ਇਕਦਮ ਸਹਾਇਤਾ ਕਰਨ ਲਈ ਕੋਈ ਕੋਈ ਆ ਬਾਹਰੋਂ ਆਏ ਨਹੀਂ ਹੋ ਨਾ ਅ ਅਸਾਂ ਜਦੋਂ ਬੰਦੀਆਂ ਆਈਆਂ ਕਿ ਪ੍ਰਸ਼ਾਸਨ ਆਇਆ ਹਾਂ ਪ੍ਰਸ਼ਾਸਨ ਵੀ ਆਇਆ ਹਾਂ ਪ੍ਰਸ਼ਾਸਨ ਨਹੀਂ ਕੋਈ ਆਇਆ ਬਾਹਰੋਂ ਆਏ ਲੰਗਰ ਵਾਲੇ ਅੱਛਾ ਹਾਂ ਲੰਗਰ ਵਗੈਰਾ ਦੇਣ ਆਏ ਹੈਗੇ ਰਾਤ ਘਾਟ ਰਹੇ ਬੋਪਰ ਮੰਜੇ ਵੀ ਬੋਪਰ ਮੰਜਾ ਨਹੀਂ ਨਾ ਰਿਹਾ ਆਫਕੋਰਸ ਇਹਦੇ ਸਾਰੇ ਹਾਂ ਤੁਸੀਂ ਤਾਂ ਆਪਰੇਸ਼ਨ ਵੀ ਕਰਾਇਆ ਹੋਇਆ ਹਾਂ ਹਾਂਜੀ ਹਾਂ ਹਾਂਜੀ ਪਰ ਇਹਦਾ ਅੱਛਾ ਇਹ ਰਾਸ਼ਨ ਦੇ ਕੇ ਗਿਆ ਮੋੜਾ ਮੋਟਾ ਲੋਕ ਇਹ ਕੀ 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 ਇਹ ਆਟਾ ਵਾ ਆਇਓ ਦਿਖਾਉਣੇ ਆ ਉਪਰ ਆ ਕੇ ਤੁਸੀਂ ਚਲੋ ਉਪਰ ਆਜੋ ਤੁਸੀਂ ਪਾਪੀ ਕੋਈ ਨਹੀਂ ਆਜੋ ਆਜੋ ਆਰਾਮ ਨਾਲ ਧਿਆਨ ਨਾਲ ਆਜੋ ਵੀਰੇ ਤੁਸੀਂ ਵੀ ਆਜੋ ਇਹ ਨਾਲ ਆਟਾ ਵਾ ਹੋਰ ਸਰਫ ਹੈ ਸ਼ੈਂਪੂ ਨੇ ਬਿਸਕਟ ਨੇ ਆ ਸਾਮਾਨ ਵਿੱਚ ਕੀੜੀਆਂ ਚੜੀਆਂ ਹੋਈਆਂ ਨੇ ਇਹਦੇ ਵਿੱਚ ਆ ਵਿੱਚ ਨਾਲ ਮੈਡੀਕਲ ਜਿਹੜੀਆਂ ਸਹੂਲਤਾਂ ਨਾਲ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਪੂਰੇ ਐ ਬੱਬੀ ਫਿਰ ਇਹ ਪਰੇਸ਼ਾਨੀ ਨਹੀਂ ਆ ਰਹੀ ਹੈ ਕਿ ਅੱਖਾਂ ਤੋਂ ਉਹ ਨਹੀਂ ਮਾਰੀ ਮੋਟੀ ਆ ਰਹੀ ਹੈ ਉਹ ਦਾਰੂ ਪਾਈ ਜਾਨੇ ਅੱਛਾ ਉਹ ਦਵਾਈ ਪਾਉਣੀ ਹੋ ਹਾਂ ਪਾਏ ਦਾਰੂ ਆ ਉਹ ਫਿਰ ਦੋ ਦੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਲੋਕਾਂ ਦੇ ਸਮਾਨ ਜਿਹੜੇ ਚੋਰੀ ਹੋਏ ਨੇ ਇਸ ਕਰਕੇ ਲੋਕ ਘਰਾਂ ਦੇ ਵਿੱਚ ਰਹਿ ਰਹੇ ਨੇ ਮਜਬੂਰ ਹੋਏ ਹੋਏ ਨੇ ਬੱਬੀ ਰਾਹ ਕਿਹੜਾ ਇਧਰ ਆਉਦੀ ਸਦਾ ਹੀ ਆ ਆਜੀ ਅੰਦਰਲੇ ਪਾਸੇ ਇਹਦਾ ਪਾਣੀ ਬਹੁਤ ਜ਼ਿਆਦਾ ਲੱਗਦਾ ਇੱਧਰ ਪਾਣੀ ਹੈ ਕਿੰਨਾ ਓਰੇ ਜ਼ਿਆਦੇ ਆ ਆਉਣੇ ਇੱਧਰ ਨੂੰ ਲੈ ਬਾਬਾ ਬਾਬਾ ਜੀ ਇੱਧਰ ਨੂੰ ਆਉਂਦੇ ਪਏ ਨੇ ਲੈ ਤੁਸੀਂ ਦੇਖੋ ਬਾਬਾ ਜੀ ਜੋਸ਼ ਕਿੰਨਾ ਆ ਬਾਬਾ ਜੀ ਕਹਿੰਦੇ ਮੈਂ ਇੱਧਰ ਨੂੰ ਆਣਾ ਤੁਸੀਂ ਰਹਿਣ ਦਿਓ ਸੋ ਇਹ ਬਜ਼ੁਰਗ ਹੌਸਲਾ ਦੇਖੋ ਬਜ਼ੁਰਗਾਂ ਦਾ ਤੁਸੀਂ ਕਿ ਇਸ ਸੋਨੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਬਜ਼ੁਰਗ ਕੋਠੇ ਦੇ ਉੱਤੇ ਆਪ ਦਾ ਰਹਿائش ਕੀਤੀ ਹੋਈ ਹੈ ਇਹਨਾਂ ਨੇ ਔਰ ਬਾਪੂ ਦਾ ਕਹਿਣਾ ਕਿ ਤੁਸੀਂ ਇੱਥੇ ਖੜੋ ਮੈਂ ਜਿੰਨੂ ਪਾਸ ਆਉਣਾ ਮੈਂ ਆ ਕੇ ਤੁਹਾਡੇ ਨਾਲ ਗੱਲ ਕਰਦਾ ਹਾਂ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ ਔਰ ਪਤਾ ਨਹੀਂ ਹੈਗਾ ਵੀ ਇਸ ਇਲਾਕੇ ਦੇ ਵਿੱਚ ਪਾਣੀ ਕਿੰਨਾ ਖੋਵੇਗਾ ਔਰ ਬਾਬਾ ਜੀ ਦਾ ਕਹਿਣਾ ਕਿ ਪਾਣੀ ਜ਼ਿਆਦਾ ਹੈ ਇਸ ਕਰਕੇ ਤੁਸੀਂ ਇਸ ਜਗ੍ਹਾ ਤੇ ਰੁਕੋ ਬਾਬਾ ਜੀ ਆ ਗਏ ਨੇ ਬਾਬਾ ਜੀ ਧਿਆਨ ਨਾਲ ਆਇਓ ਸੀ ਹੌਲੀ ਹੌਲੀ ਧਿਆਨ ਨਾਲ ਲ ਬਜ਼ੁਰਗ ਆ ਗਏ ਨੇ ਇੱਥੇ ਆ ਸਾਨੂੰ ਰਾਹ ਤਾਂ ਨਹੀਂ ਪਤਾ ਹੈਗਾ ਇਸ ਕਰਕੇ ਅੰਦਰ ਨਹੀਂ ਆਏ ਹੂੰ ਆ ਯਾਰ ਫੋਨ ਮੇਰਾ ਫੜ ਲਿਓ ਇੱਧਰ ਹੀ ਫੜਾ ਦੇ ਕੋਈ ਨਹੀਂ ਫੜਾ ਅੰਦਰ ਹੀ ਜਾ ਆ ਜੋ ਆ ਗਿਆ ਆ ਗਿਆ ਮੈਂ ਇੱਧਰ ਨੂੰ ਆਉਣਾ ਤੁਹਾਡੇ ਕੋਲ ਹੀ ਇਹ ਵੀ ਫੜ ਲਿਓ ਮੇਰੇ ਸਮਾਨ ਕੋਸ਼ਿਸ਼ ਕਰਦੇ ਅੰਦਰ ਜਾ ਕੇ ਤੋਂ ਕਰਨ ਧਿਆਨ ਦੇ ਨਾਲ ਆਇਓ ਬਾਪੂ ਅੰਦਰਲੇ ਪਾਸੇ ਕੋਈ ਉਹ ਤਾਂ ਨਹੀਂ ਹੈਗਾ ਨਹੀਂ ਨਹੀਂ ਉਹ ਵਗ ਗਿਆ ਗਿਆ ਅੰਦਰ ਨਹੀਂ ਕੋਈ ਸੋ ਅੰਦਰਲੇ ਪਾਸੇ ਤੁਸੀਂ ਪਾਣੀ ਦੇਖੋ ਕਿ ਪਾਣੀ ਕਿੰਨਾ ਜ਼ਿਆਦਾ ਹੈ ਔਰ ਇਹਦੇ ਕਾਰਨ ਪਰੇਸ਼ਾਨੀਆਂ ਵੀ ਜਿਹੜੀਆਂ ਨੇ ਲੋਕਾਂ ਨੂੰ ਆਉਂਦੀਆਂ ਨੇ ਔਰ ਅਸੀਂ ਤੁਹਾਨੂੰ ਅੰਦਰੋਂ ਕਰ ਨਹੀਂ ਜਿਹੜੇ ਲੋਕਾਂ ਦੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕੀ ਅੰਦਰਲੇ ਪਾਸੇ ਕਿੰਨੀ ਮੁਸ਼ਕਲ ਜਿਹੜੀ ਲੋਕਾਂ ਨੂੰ ਆ ਰਹੀ ਹੈ ਅੰਦਰਲੇ ਪਾਸੇ ਜੋ ਰਹਿ ਰਹੇ ਨੇ ਔਰ ਇਹ ਪਾਣੀ ਹੈ ਜਿਹੜਾ ਇੱਧਰਲੇ ਪਾਸਿਓਂ ਘਰਾਂ ਦੇ ਵਿੱਚ ਜੋ ਵੜਿਆ ਤਾਂ ਬਾਪੂ ਜੀ ਬਾਪੂ ਜੀ ਕਿੰਨੇ ਦਿਨਾਂ ਤੋਂ ਰੇ ਹੋ? ਕਿੰਨੇ ਦਿਨ ਤੋਂ ਰੇ ਫਸੇ ਹੋ? 5 ਦਿਨ ਹੋ ਗਿਆ। 5 ਦਿਨ ਹੋਏ। ਤੇ ਇੱਥੇ ਕੋਈ ਆਇਆ ਤੁਹਾਨੂੰ ਸਹਾਇਤਾ ਕਰਨ ਲਈ ਕੋਈ? ਕੋਈ ਆ ਬਾਹਰੋਂ ਆਏ ਨਹੀਂ ਹੋ ਹਾਂ ਜਿਵੇਂ ਬੰਦੀਆਂ ਆਈਆਂ ਕਿ ਪ੍ਰਸ਼ਾਸਨ ਆਇਆ? ਹਾਂ। ਪ੍ਰਸ਼ਾਸਨ ਵੀ ਆਇਆ? ਹਾਂ ਪ੍ਰਸ਼ਾਸਨ ਨਹੀਂ ਕੋਈ ਆਇਆ ਬਾਹਰੋਂ ਆਏ ਲੰਗਰ ਵਾਲੇ। ਅੱਛਾ। ਹਾਂ ਲੰਗਰ ਵਗੈਰਾ ਦੇਣ ਆਏ ਹੈ। ਸੋ ਕਰਨ ਧਿਆਨ ਜਿੱਦਾਂ ਆਈ ਜਾ। ਕੋਈ ਨਾ। ਬਾਬੂ ਜੀ ਅੰਦਰ ਦਾ ਪਾਣੀ ਮੈਂ ਕਹਿੰਦਾ ਬਹੁਤ ਜੱਟੇ ਆ ਇੱਥੇ ਲਈ ਵਸੇ ਤਾਂ। ਹਾਂ ਇੰਨੇ ਇੰਨੇ। ਇੰਨੇ ਨਾ ਪਾਣੀ ਹਾਂ। 4-4 ਫੁੱਟ ਦਾ ਮੱਕੜੀਆਂ ਤੁਰੀਆਂ ਫਿਰਦੀਆਂ ਨੇ ਵੱਡੀਆਂ ਵੱਡੀਆਂ। ਇਹ ਅੰਦਰਲੇ ਵਾਲੇ ਜਾਨਵਰ ਜੂਨਵਰ ਦਾ ਬੜਾ ਖਤਰਾ ਵਾ ਇੱਥੇ ਲਈ ਵਸੇ ਤਾਂ। ਆ ਬੂਆ ਮਾਰ ਕੇ ਰੱਖਿਆ। ਅੱਛਾ। ਸੋ ਤੁਹਾਨੂੰ ਅੰਦਰੋਂ ਦਿਖਾਉਨੇ ਆ ਕਰਨ ਲਾਈਟ ਲਾਉਣ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਲਾਈਟ ਹੋ ਜਾਵੇ ਵੀ ਅੰਦਰਲੇ ਪਾਸੇ ਫੋਨ ਦੇ ਦਿਓ ਤੁਸੀਂ ਸਟਾਰਟ ਆਪ ਵੀ ਬੜੀਆ ਸੋ ਅੰਦਰੋਂ ਦਿਖਾਉਨੇ ਆ ਆ ਦੇਖੋ ਕਿ ਅੰਦਰ ਪਾਣੀ ਅੰਦਰਲੇ ਪਾਸੇ ਘਰ ਦੇ ਅੰਦਰ ਪਾਣੀ ਹੈ ਔਰ ਲੋਕ ਐਨੇ ਪਰੇਸ਼ਾਨ ਨੇ ਇੱਥੇ ਬਾਬਾ ਜੀ ਪਰੇਸ਼ਾਨੀ ਨਹੀਂ ਆਉਂਦੀ ਕੋਈ ਹੋ ਰਹੀ ਆ ਬਹੁਤ ਪਰੇਸ਼ਾਨੀ ਆ ਬਾਹਰ ਹੀ ਰਹਿ ਰਹੇ ਆ ਕੋ ਕੁਰਸੀਆਂ ਤੇ ਬੈ ਕੇ ਰਾਤ ਕੱਟ ਰਹੇ ਆ ਉੱਪਰ ਉੱਪਰ ਮੰਜੀ ਮੰਜੀ ਨਾ ਰਿਹਾ ਆਫਕੋਰਸ ਹੀ ਦਸੋ ਹਾਂ ਤੁਸੀਂ ਤਾਂ ਆਪਰੇਸ਼ਨ ਵੀ ਕਰਾਇਆ ਹੋਇਆ ਹਾਂ ਹਾਂਜੀ ਹਾਂਜੀ ਪਰ ਇਹਦਾ ਇਹ ਦੇ ਕਰਕੇ ਤਾਂ ਤੁਹਾਨੂੰ ਬੜੀ ਮੁਸ਼ਕਲਾਂ ਆਉਂਦੀਆਂ ਹਾਂਜੀ ਆਹ ਮੰਜਾਂ ਦੀ ਮੁਸ਼ਕਲ ਆ ਰਹੀ ਹਾਂ ਆਫਸੋ ਆਹ ਦੇਖੋ ਅੱਛਾ ਇਹ ਇਹਨਾਂ ਦੇ ਨਾਜ ਰੱਖੇ ਸੀ ਹਾਂਜੀ ਆਵੇ ਪੇਟੀ ਵੀ ਹੈ ਲੇਹੋ ਹੋ ਹੋ ਖਾਨੀ ਕਿਆ ਕਿਆ ਹੋਇਆ ਬਕਰੀ ਤਾਂ ਉਹ ਆਵੇ ਹੋ ਕਣਕ ਵੀ ਵਿੱਚੇ ਹੀ ਹੈ ਨਾ ਤਾਂ ਬੱਚਾ ਇਲਾਜ ਹਾਂ ਆ ਵੇਖੋ ਕੜ ਨਾ ਨਾ ਖੋਲਿਓ ਨਾ ਖੋਲਿਓ ਰਹਿਣ ਤੁਸੀ ਹਾਂ ਕੰਕੇ ਟਾਇਰ ਹੋਇਆ ਔਰ ਪਾਣੀ ਚਲੇ ਜਾਓ ਹਾਂ ਬੱਬੀ ਕਿ ਦੇਖਣਾ ਆਪਣੀ ਆਹ ਹਾਂ ਇਧਰ ਵੀ ਆਉਣੇ ਬੱਬੀ ਗੱਟੀਆਂ ਹਟ ਜਾਂਦੀ ਤਾਂ ਆਹ ਦੇਖੋ ਸਾਰਾ ਕੁਝ ਸਾਰਾ ਕੁਝ ਖਾਲ ਹੋ ਗਿਆ ਸਭਾ ਫਰਨੀਚਰ ਕਿੱਥੇ ਗਿਆ ਬੈੱਡ ਵੀ ਸੀ ਮਾਰੇ ਉੱਤੇ ਉੱਤੇ ਆ ਆਜੋ ਉੱਪਰ ਇੱਥੇ ਪਿਆ ਇੱਧਰ ਰਹਿ ਗਈ ਐ ਬਸ ਆਹ ਸਮਾਨ ਤਾਂ ਰੱਖਿਆ ਹਾਂ ਬੈੱਡ ਵਗੈਰਾ ਉਹ ਪਾਪੀ ਹੋਣਾ ਉੱਪਰ ਰੱਖੇ ਦੇ ਲਈ ਆਹ ਦੇਖੋ ਕੀ ਹਾਲਾਤ ਕੀ ਨੇ ਇਸ ਵळे ਜਿਹੜੇ ਲੋਕ ਇੱਥੇ ਤੇਰਾਪਾਪਾ ਨਾਨਕ ਦੇ ਵਿੱਚ ਬਨਾਲਪੁਰ ਪਿੰਡ ਵਾ ਇਹ ਇਸ ਪਿੰਡ ਦੇ ਵਿੱਚ ਰਹਿ ਰਹੇ ਨੇ ਲੋਕ ਇਹ ਹਾਂ ਇਹ ਬਾਬਾ ਜੀ ਪਾਣੀ ਜਦੋਂ ਚੜਿਆ ਉਹ ਤੁਸੀਂ ਬਾਹਰ ਕਿਉਂ ਨਹੀਂ ਗਏ ਮਰਲ ਬਹਨ ਪਤਾ ਨਹੀਂ ਲੱਗਾ ਜਲਦੀ ਜਲਦੀ ਪਾਣੀ ਆ ਗਿਆ ਕਿੰਨੇ ਵਜੇ ਪਹੁੰਚਿਆ ਪਾਣੀ ਇਹ ਰਾਤ ਦਾ ਹੋਇਆ ਰਾਤ ਨੂੰ ਚੜਿਆ ਹਾਂ ਅਜੇ ਤਾਂ ਹੀ ਤੁਹਾਨੂੰ ਸੁੱਕ ਪਏ ਰਹਿ ਕੇ ਤੁਹਾਨੂੰ ਪਤਾ ਨਹੀਂ ਲੱਗਿਆ ਹਾਂ ਤੇ ਪਾਣੀ ਜਦੋਂ ਪਤਾ ਲੱਗਿਆ ਤੁਸੀਂ ਬਾਹਰ ਨਿਕਲਣੇ ਪਏ ਫੇਰ ਬਾੜ ਕੱਢੇ ਆ ਬੱਚੇ ਇੰਨੇ ਇੰਨੇ ਪਾਣੀ ਚ ਕੱਢੇ ਆ ਅੱਛਾ ਹਾਂ ਅਗਰ ਸਤੂ ਕੀਤਾ ਗਿਆ ਹਾਂ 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 ਇਥੇ ਤੁਸੀਂ ਫਿਰ ਬਾਹਰਲੇ ਪਾਸੇ ਕਿਉਂ ਨਹੀਂ ਗਏ ਇਧਰ ਹੀ ਕਾਤੋਂ ਰਹੀਆਂ ਨੇ ਅਸੀਂ ਫਿਰ ਦੋ ਤਿੰਨ ਜਾਣੇ ਸਮਾਨ ਭਜੇਂ ਦਾ ਖਤਰਾ ਤੇ ਉੱਤੇ ਲਿਆ ਕਪੜਾ ਥੋੜਾ ਬੋੜਾ ਜੜਿਆ ਤੇ ਉਹਦੀ ਰਾਖੀ ਕਰਕੇ ਅਸੀਂ ਇਥੇ ਬਹਿ ਰਹੇ ਹਾਂ ਤਾਂ ਵੀ ਤੋਰੀ-ਜੂਰੀ ਨਾ ਹੋ ਜਾਵੇ ਉੱਪਰ ਤੇ ਚੋਰੀ ਦਾ ਖਤਰਾ ਵੀ ਹਾਂਜੀ ਚੋਰੀ ਦਾ ਖਤਰਾ ਹੈਗਾ ਉਹ ਨਾ ਚੋਰੀ-ਜੂਰੀ ਦਾ ਤੇ ਚੋਰੀ-ਜਾਰੀ ਦਾ ਚਲੋ ਇਥੇ ਨਹੀਂ ਖਤਰਾ ਕੋਈ ਗੱਲ ਬਾਤ ਪਰ ਉੱਪਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਉਹ ਮੜਾਏ ਉੱਪਰਲੇ ਹਾਲਾਤ ਕੀ ਨੇ ਕੀ ਘਰਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਉਸ ਤੋਂ ਬਾਅਦ ਅੱਛਾ ਇਹ ਇਹ ਰਾਸ਼ਨ ਦੇ ਕੇ ਗਿਆ ਮਾੜਾ ਮੋਟਾ ਲੋਕ ਇਹ ਕੀ ਕੀ ਇਹ ਆਟਾ ਵਾ ਆਜੋ ਦਿਖਾਉਨੇ ਆ ਉੱਪਰ ਆ ਕੇ ਤੁਸੀਂ ਚਲੋ ਉੱਪਰ ਆਜੋ ਤੁਸੀਂ ਪਾਪੀ ਕੋਈ ਨਹੀਂ ਆਜੋ ਆਜੋ ਆਰਾਮ ਨਾਲ ਧਿਆਨ ਨਾਲ ਆਜੋ ਵੀਰੇ ਤੁਸੀਂ ਵੀ ਆਜੋ ਇਹ ਨਾਲ ਆਟਾ ਵਾ ਹੋਰ ਸਰਫ ਹੈ ਸ਼ੈਂਪੂ ਨੇ ਬਿਸਕਟ ਨੇ ਆ ਸਮਾਨ ਵਿੱਚ ਕੀੜੀਆਂ ਚੜੀਆਂ ਹੋਈਆਂ ਨੇ ਇਹਦੇ ਵਿੱਚ ਆ ਵਿੱਚ ਨਾਲ ਮੈਡੀਕਲ ਜਿਹੜੀਆਂ ਸਹੂਲਤਾਂ ਨਾਲ ਪੱਟੀ ਹੈ ਔਰ ਕਾਫੀ ਕੁਝ ਹੈਗਾ ਵਿੱਚ ਜਿਹੜਾ ਲੋਗ ਯੂਜ਼ ਕਰ ਸਕਦੇ ਆ ਔਰ ਇਹ ਦਵਾਈਆਂ ਨੇ ਔਰ ਇਹ ਨਾ ਜਾ ਵਿੱਚ ਨਾਲ ਇਹਦੇ ਸੋ ਇਹ ਤੁਸੀਂ ਅਗਰ ਪਹਿਲਾਂ ਹੀ ਇਕੱਠਾ ਕਰ ਲਿਆ ਫਿਰ ਹੈ ਨਹੀਂ ਹੋਣੀ ਅੱਜ ਹੀ ਕੀਤਾ ਅੱਜ ਆਇਆ ਇਹ ਅੱਜ ਆਇਆ ਅੱਛਾ ਅੱਜ ਆਇਆ ਇਹ ਹਾਂਜੀ ਪਹਿਲਾਂ ਨਹੀਂ ਨਾ ਪਹਿਲਾਂ ਕੋਈ ਚੀਜ਼ ਨਹੀਂ ਹੈ ਤਿੰਨ ਚਾਰ ਦਿਨ ਫਿਰ ਖਾਦਾ ਕੀ ਫਿਰ ਆਪਣੇ ਕੋਲ ਹੈਗਾ ਥੋੜਾ ਬੋਤਾ ਉਹ ਖਾਂਦੇ ਰਹੀਂ ਚੌਲ ਚੌਲ ਬਣਾਗੇ ਚੌਲ ਬਣਾਏ ਫਿਰ ਹਾਂ ਤੇ ਹੁਣ ਕੀ ਸੋਚਦੇ ਕੀ ਪਏ ਉਹ ਵੀ ਇੱਥੋਂ ਨਿਕਲਣ ਦੀ ਸੋਚ ਰਹੇ ਹੋ ਕਿ ਇੱਥੇ ਰਹਿਣਾ ਹੈ ਨਹੀਂ ਅੱਬ ਇੱਥੇ ਹੀ ਰਹਿਣਾ ਹੈ ਨਿਕਲਣਾ ਨਹੀਂ ਐ ਇੰਨੇ ਪਿਛਲੀ ਵਾਰੀ ਪਾਣੀ ਕਿੰਨੇ ਦਿਨਾਂ ਦੇ ਵਿੱਚ ਉਹ ਹੋ ਗਿਆ ਸੀ ਘਟ ਗਿਆ ਸੀ ਇਧਰੋਂ ਦਿਖਾਓ ਕਰ ਪਿਛਲੇ ਪਾਣੀ 8-10 ਦਿਨ ਚੋਂ ਘਟਿਆ ਸੀ ਜਿਹੜਾ ਉਦੋਂ ਪਹਿਲਾਂ ਹੜਾ ਆਇਆ ਸੀ 88 ਹਾਂ ਤੇ ਹੁਣ ਕਿਤੇ ਦਿਨ ਹੋ ਗਏ ਨੇ ਹੁਣ 5-6 ਦਿਨ ਹੋਣ ਹੋ ਗਿਆ ਤੇ ਪਾਣੀ ਦਾ ਘਟਣ ਦਾ ਨਾਂ ਹੀ ਲੈ ਹਾਂ ਬਿਲਕੁਲ ਨਹੀਂ ਘਟ ਰਿਹਾ ਹਾਂ ਤੇ ਇੱਥੇ ਨਾਉਣਾ ਨੂੰ ਆਣਾ ਵੀ ਇੱਥੇ ਹਾਂ ਨਹਾਇਆ ਵੀ ਇੱਥੇ ਪਾਣੀ ਤਾਂ ਹੋ ਨਹੀਂ ਰਿਹਾ ਪਾਣੀ ਤੇ ਬਾਹਰੋਂ ਆ ਰਿਹਾ ਆ ਦੇਖ ਬੋਤਲਾਂ ਅੱਛਾ ਬੋਤਲਾਂ ਨਹੀਂ ਪਾਣੀ ਵਾਲੀਆਂ ਹਾਂ ਉਹ ਠੀਕ ਆ ਚੜਦੀ ਕਲਾ ਚੋਰੇ ਹਾਂਜੀ ਹਾਂਜੀ ਉਹ ਠੀਕ ਠਾਕ ਆ ਵਧੀਆ ਪੂਰੇ ਹਾਂ ਤੇ ਦੇਖੋ ਬਾਪੂ ਦਾ ਪਰੇਸ਼ਾਨ ਹੋਇਆ ਬਾਪੂ ਫੇਰ ਵੀ ਚੜਦੀ ਕਲਾ ਦੇ ਵਿੱਚ ਨੇ ਪੂਰੇ ਬਾਪੂ ਵੀ ਫੇਰ ਪਰੇਸ਼ਾਨੀ ਨਹੀਂ ਆ ਰਹੀ ਹੈਗੀ ਅੱਖਾਂ ਤੋਂ ਉਹ ਨਹੀਂ ਮਾਰੀ ਮੋਟੀ ਆ ਰਹੀ ਹੈ ਉਹ ਦਾਰੂ ਪਾਈ ਜਨੇ ਅੱਛਾ ਉਹ ਦਵਾਈ ਪਾਉਣੀ ਹੋ ਹਾਂ ਪਾਏ ਦਾਰੂ ਆ ਹਾਂ ਉਹ ਫਿਰ ਦੋ ਹਾਂ ਨਹੀਂ ਦੋ ਦੋ ਟਾਈਮ ਭਾਈ ਜਾਈਏ ਹਰ ਵਾਰੀ ਹੂੰ ਇਹ ਦੇਖੋ ਸਾਡੇ ਬਜ਼ੁਰਗਾਂ ਦੀ ਇਹ ਖਾਸੀਅਤ ਆ ਕਿ ਚੜ੍ਹਦੀ ਕਲਾ ਚ ਰਹਿੰਦੇ ਚਾਹੇ ਕੁਝ ਹੋ ਜਵੇ ਸੋ ਹੁਣ ਇਹ ਹਾਲਾਤ ਤੁਸੀਂ ਘਰ ਦੇ ਦੇਖੇ ਨੇ ਵੀ ਘਰਾਂ ਦੇ ਵਿੱਚ ਕੀ ਹਾਲਾਤ ਨੇ ਇਸ ਵੇਲੇ ਔਰ ਬਿਲਕੁਲ ਅਸੀਂ ਤੁਹਾਨੂੰ ਰਾਸ਼ਨ ਵੀ ਦਿਖਾਤਾ ਆ ਵੀ ਜਿਹੜਾ ਰਾਸ਼ਨ ਰੱਖਿਆ ਪਰ ਹਾਲਾ ਕਿ ਇਹ ਇਹ ਦਵਾਈਆਂ ਨੇ ਬਾਪੂ ਹਾਂ ਜੀ ਦਾਰੂ ਆ ਅੱਖਾਂ ਲਈ ਹਾਂ ਅੱਟਾ ਲਿਆ ਬਣਾਈ ਅੱਖਾਂ 'ਚ ਪਾਉਣ ਨੂੰ ਇਹ ਕੰਮ ਕਰਦੇ ਮੈਂ ਅਜੇ ਕਿਲ ਨੰਗੇ ਕੰਮ ਕਰਦੇ ਆ ਕੰਮ ਕਰਦੇ ਕਰਦੇ ਹੋ ਗਿਆ ਕੱਲ ਦਾ ਵੱਜ ਗਿਆ ਕੱਲ ਦਾ ਵੱਜਿਆ ਆ ਦਰਦ ਬਹੁਤ ਪੱਟੀ ਕਿਉਂ ਨਹੀਂ ਕੀਤੀ ਓਰੇ ਹਾਂ ਨਹੀਂ ਆ ਵਿੱਚ ਪਈ ਏ ਪੱਟੀ ਉਹਦੇ ਉਹ ਨਹੀਂ ਉਹ ਵੱਡੀ ਆ ਤੇ ਜਾਣਾ ਇਹ ਕਿਲ ਵੱਜ ਗਿਆ ਇਹ ਮਤਲਬ ਦੂਜਾ ਕਿਲ ਅਜੇ ਦੀ ਇਹ ਇਹ ਚਾਰ ਬੱਧਾ ਲੂਣ ਤੇ ਗੰਡਾ ਤੇ ਇਹਦੇ ਨਾਲ ਫੇਰ ਵੇਚ ਨਿਕਲ ਜਾਂਦੀ ਆ ਤੇ ਉਹ ਉਹ ਤਾਂ ਨਹੀਂ ਫੇ ਗੱਲ ਬੰਦ ਠੀਕ ਹੈ ਹਾਂ ਤੇ ਤੁਸੀਂ ਇਧਰ ਉਹ ਨਹੀਂ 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 ਕੋਈ ਨਹੀਂ ਕੋਈ ਨਹੀਂ ਉਹ ਵੀਰੇ ਕੋਈ ਗੱਲ ਨਹੀਂ ਉਹ ਨਹੀਂ ਨਹੀਂ ਉਹ ਕੋਈ ਨਹੀਂ ਕੋਈ ਨਹੀਂ ਧੰਨਵਾਦ ਯਾਰ ਕਰ ਲੈਣਾ ਸੀ ਆਪੇ ਕੋਈ ਨਹੀਂ ਥੈਂਕ ਯੂ ਸੋ ਅੱਜ ਦਿਖਾਉਨੇ ਆ ਸੀ ਅੱਗੇ ਨਹੀਂ ਨਹੀਂ ਬਸ ਚਾਹ ਬਸ ਵੀਰੇ ਚਾਹ ਧੰਨਵਾਦ ਨਹੀਂ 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 ਧੰਨਵਾਦੀ ਇਹ ਸਾਰੇ ਪਾਸੇ ਇਹ ਚੱਲ ਰਿਹਾ ਵਾ ਤੁਸੀਂ ਖਬਰਾਂ ਵੀ ਦੇਖੇ ਹੋਣੀਆਂ ਨੇ ਕਿ ਕਵਰ ਕਰਨ ਜਾਂਦਾ ਕੋਈ ਪੱਤਰਕਾਰ ਪਹਿਲਾਂ ਚਾਹ ਪੁੱਛਦੇ ਨੇ ਹੁਣ ਵੀ ਬਾਈ ਹੁਣੀ ਚਾਹ ਪੁੱਛਦੇ ਬਿਨ ਵੀ ਚਾਹ ਪੀਓ ਤੇ ਤੁਸੀਂ ਦੇਖੋ ਵੀ ਦਿਲ ਕਿੰਨੇ ਖੁੱਲ੍ਹੇ ਆ ਪੰਜਾਬੀਆਂ ਦੇ ਸੋ ਤੁਹਾਨੂੰ ਮੈਂ ਦੱਸ ਕੇ ਜਾਊਂਗਾ ਇਧਰੋਂ ਪੱਟੀ ਹੈਗੀ ਆ ਇਹਦੇ ਵਿੱਚ ਕਰ ਕੋਲੋ ਠੀਕ ਆ ਮੈਂ ਤੁਹਾਨੂੰ ਦੱਸ ਕੇ ਜਾਂਦਾ ਬਾਅਦ ਜਾਂਦਾ ਹੋਇਆ ਤੁਹਾਨੂੰ ਸੋ ਇਹ ਇਹ ਤੁਹਾਨੂੰ ਇਧਰੋਂ ਇੱਕ ਵਾਰੀ ਦੂਰ ਤਸਵੀਰ ਦਿਖਾ ਦਿੰਨਾ ਦੂਰੋਂ ਵੀ ਕੀ ਇਸ ਵਾਲੇ ਹਾਲਾਤ ਨੇ ਇਹ ਇਧਰਲੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਪਰਲੇ ਪਾਸੇ ਜਿਹੜਾ ਦੂਜੇ ਪਿੰਡਾਂ ਦੇ ਦੂਰ ਨੇ ਇਹ ਪਿੰਡਾਂ ਦੇ ਵਿੱਚ ਪਾਣੀ ਇਸ ਵੇਲੇ ਪਿਆ ਹੋਇਆ ਔਰ ਲੋਕ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਰਹਿ ਰਹੇ ਨੇ ਬਜ਼ੁਰਗ ਵੀ ਰਹਿ ਰਹੇ ਨੇ ਔਰ ਦੇਖ ਲਓ ਕਿ ਮੈਨੂੰ ਰਾਸਤਾਨੀ ਪਤਾ ਸੀ ਬਾਪੂ ਜੀ ਮੈਨੂੰ ਬਾਹਰ ਤੱਕ ਲੈਣ ਆਏ ਕਹਿੰਦੇ ਵੀ ਮੈਂ ਤੈਨੂੰ ਅੰਦਰ ਲੈ ਕੇ ਚਲਦਾ ਆਂ ਅੰਦਰ ਲੈ ਕੇ ਦਿਖਾਉਣਾ ਵੀ ਅੰਦਰ ਦੇ ਹਾਲਾਤ ਕੀ ਨੇ ਸੋ ਬਹੁਤ ਮਾੜੇ ਹਾਲਾਤ ਨੇ ਇਸ ਵੇਲੇ ਔਰ ਉਮੀਦ ਜਤਾਈ ਜਾ ਰਹੀ ਹੈ ਲੋਕਾਂ ਦੇ ਵੱਲੋਂ ਕਿ ਪਾਣੀ ਜਲਦੀ ਘਟੂਗਾ ਤੇ ਦੁਬਾਰਾ ਤੋਂ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ ਉਹ ਸਥਿਰ ਹੋਵੇਗੀ ਸੋ ਬਧੇਰੀ ਅਪਡੇਟਸ 'ਚ ਜੁੜੇ ਰਹੋ ਮਿੱਟੀ ਦੇ ਨਾਲ ਮਿੱਟੀ ਨਾਲ ਸਸ਼ੀ ਗਾ ਜੀ ਮਿੱਟੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੇ ਇਸ ਵੇਲੇ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਆ ਤੇ ਇਹ ਪਿੰਡ ਦੇ ਵਿੱਚ ਅਸੀਂ ਖੜੇ ਹੋਏ ਆ ਫਿਰ ਲੋਲਪੁਰ ਇਸ ਪਿੰਡ ਦਾ ਨਾਮ ਹੈ ਬਿਲਕੁਲ ਡੇਰਾ ਬਾਬਾ ਨਾਨਕ ਦੇ ਨਾਲ ਹੈ ਔਰ ਇੱਕ ਪਾਸੇ ਪਿੰਡ ਜਿਹੜਾ ਪਾਣੀ ਦੇ ਵਿੱਚ ਰੁਬਿਆ ਹੋਇਆ ਤੇ ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਚੱਲ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦੀ ਲੋੜ ਹੈ ਉਹ ਵੀ ਮੁਹੱਈਆ ਕਰਵਾਇਆ ਜਾ ਰਿਹਾ ਤਾਂ ਸਾਡੇ ਨਾਲ ਵੀਰ ਮੌਜੂਦ ਨੇ ਇਹਨਾਂ ਦਾ ਘਰ ਵੀ ਇਸ ਪਿੰਡ ਦੇ ਵਿੱਚ ਜਿਹੜਾ ਪਾਣੀ ਜੋ ਆਇਆ ਡੁੱਬਿਆ ਕੀ ਨਾਮ ਹੈ ਬਾਈ ਤੁਹਾਡਾ ਜਸਵੰਤ ਸਿੰਘ ਸਾਹਿਬ ਲੋਲਪੁਰ ਦੇ ਵਿੱਚ ਕਿੰਨੇ ਕ ਘਰ ਨੇ ਜਿਹੜੇ ਡੁੱਬੇ ਹੋਏ ਨੇ ਘੱਟ ਤੋਂ ਘੱਟ 120 30 ਤਰੀਕ ਨੂੰ ਇੱਥੇ ਹੋਣਦਾ ਅੱਛਾ ਐਨੇ ਘੱਟ ਹਾਂ 150 ਲੱਗ ਪਗ ਕਿਦਾਂ ਆਇਆ ਸੀ ਪਾਣੀ ਓਰੇ ਇਹ ਅੱਜ ਤੋਂ ਸਰ ਪੰਜਵਾਂ ਦਿਨ ਤੇ ਅੱਜ ਪੰਜਵਾਂ ਛੇਵਾਂ ਦਿਨ ਜੇ ਅੰਦਰਲੇ ਪਾਸੇ ਕੀ ਹਾਲਾਤ ਨੇ ਹੁਣ ਤੁਹਾਡੇ ਘਰ ਦੇ ਪਾਸੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਅੰਦਰ ਗਿਆ ਪਾਣੀ ਅੰਦਰਾਂ ਚ ਪਾਣੀ ਗਿਆ ਆਪ ਦਿਖਾ ਸਕਦੇ ਆਪਾਂ ਅੰਦਰੋਂ ਹਾਂਜੀ ਦਿਖਾ ਸਕਦੇ ਚਲੋ ਜੀ ਸੋ ਅਸੀਂ ਅੰਦਰ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਪਾਣੀ ਹੈ ਕਿੰਨਾ ਕਿੰਨਾ ਓਰੇ ਧਿਆਨ ਨਾਲ ਕਰੋ ਇਥੋਂ ਮੇਰੇ ਪਿੱਛੇ ਰਹਿਣਾ ਹਾਂ ਹਾਂ ਸੋ ਇਹ ਦੇਖੋ ਕਿ ਪਾਣੀ ਇੱਥੇ ਹਲੇ ਇਸ ਵੇਲੇ ਤਿੰਨ ਤਿੰਨ ਫੁੱਟ ਪਾਣੀ ਹੋਊਗਾ ਬਾਕੀ ਜਿਹੜੇ ਪਿੰਡ ਦੇ ਅੰਦਰ ਪਾਣੀ ਹੈ ਜਿੱਥੇ ਉਹ ਪਾਣੀ ਬਹੁਤ ਜ਼ਿਆਦਾ ਹੈ ਸੋ ਅੰਦਰ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਨਾਲ-ਨਾਲ ਸਿੱਧੇ-ਸਿੱਧੇ ਆਇਓ ਸੋ ਜਿਹੜੇ ਘਰਾਂ ਦੇ ਵਿੱਚ ਇਸ ਵੇਲੇ ਲੋਕ ਅੰਦਰ ਮੌਜੂਦ ਨੇ ਤੋ ਉਹਨਾਂ ਤੱਕ ਰਾਸ਼ਨ ਜਿਹੜਾ ਮੁਹਈਆ ਵੀ ਕਰਵਾਇਆ ਜਾ ਰਿਹਾ ਹੈ ਹਾਲਾਂਕਿ ਦੂਸਰੇ ਪਾਸੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਸੰਸਥਾਵਾਂ ਤੇ ਲੋਕ ਨੇ ਜਿਹੜੇ ਮਦਦ ਕਰਨ ਦੇ ਲਈ ਪਹੁੰਚੇ ਨੇ ਲੇਕਿਨ ਦੂਸਰੇ ਪਾਸੇ ਜਿਹੜੇ ਰੈਸਕਿਊ ਜਿੰਨਾਂ ਦਾ ਕਰਿਆ ਜਾ ਰਿਹਾ ਘਰਾਂ ਦੇ ਵਿੱਚ ਤਾਂ ਉਹਨੂੰ ਰੈਸਕਿਊ ਕਰਕੇ ਇਹਨਾਂ ਘਰਾਂ ਦੇ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਵੀ ਲੈ ਕੇ ਜਾ ਰਹੇ ਲੇਕਿਨ ਜਿਹੜੇ ਘਰ ਇੱਥੇ ਚਾਹੁੰਦੇ ਨੇ ਰਹਿਣਾ ਤਾਂ ਉਹਨਾਂ ਨੂੰ ਇੱਥੇ ਹੀ ਰੋਕਿਆ ਗਿਆ ਹੈ ਔਰ ਇਹ ਸਾਰਾ ਕੁਝ ਮੁਹੱਈਆ ਕਰਵਾਇਆ ਜਾ ਰਿਹਾ ਤਾਂ ਇੱਥੇ ਦੇਖ ਲਵੋ ਕਿ ਪਾਣੀ ਘਰ ਤੱਕ ਅੰਦਰ ਗਿਆ ਹੋਇਆ ਸੀ ਗੱਲ ਲੇਕਿਨ ਹੁਣ ਪਾਣੀ ਇੱਥੇ ਥੋੜਾ ਬਹੁਤ ਜਰੂਰ ਘਟਿਆ ਪਹਿਲਾਂ ਪਾਣੀ ਕਿੰਨਾ ਸੀਗਾ ਵੀਰੇ ਇੱਥੇ ਸਰ ਆਪਣਾ 3 3 4 3 3 4 ਫੁੱਟ ਇੰਨਾ ਹੈ ਪਹਿਲਾਂ ਇੰਨਾ ਉੱਪਰਲੇ ਪਾਸੇ ਸੀਗਾ ਹਾਂ ਹਾਂਜੀ ਤੇ ਹੁਣ ਅੰਦਰਲੇ ਪਾਸੇ ਫਿਰ ਫਰਨੀਚਰ ਖਰਾਬ ਹੋਇਆ ਉਹ ਫਰਨੀਚਰ ਥੋੜਾ ਬਹੁਤ ਸਰ ਬੈੱਡ ਦਾ ਵਾਰਾ ਸਭ ਖਰਾਬ ਹੋਇਆ ਬਾਕੀ ਸਭ ਹੂੰ ਸੋ ਦੂਸਰੇ ਪਾਸੇ ਦੇਖੋ ਕਿ ਉਧਰਲੇ ਪਾਸੇ ਸੇਵਾ ਚੱਲਦੀ ਪਈ ਹੈ ਉਹ ਸੇਵਾ ਜਿਹੜੀ ਲੋਕਾਂ ਤੱਕ ਮੁਹੱਈਆ ਕਰਵਾਈ ਜਾ ਰਹੀ ਹੈ ਕਰ ਦੋ ਇਹ ਤਾਂ ਟੂੜੀ ਟੂੜੀ ਹੋਈ ਪਈ ਐ ਸੋ ਤਸਵੀਰਾਂ ਦੇਖੋ ਪਹਿਲਾਂ ਇੱਕ ਵਾਰ ਕਿ ਅੰਦਰਲੇ ਪਾਸੇ ਦੇ ਕੀ ਹਾਲਾਤ ਨੇ ਇਹ ਫਿਰ ਵੀਰੇ ਜਿਹੜਾ ਚਾਰਾ ਹੋਊਗਾ گاਵਾ ਮੱਝਾਂ ਦੇ ਲਈ ਉਹ ਤਾਂ ਫਿਰ ਸਾਰਾ ਖਰਾਬ ਹੈ ਖਰਾਬ ਸਭ ਕੁਝ ਖਰਾਬ ਹੋ ਗਿਆ ਜੇ ਸਾਰਾ ਮਤਲਬ ਇਹਨਾਂ ਨੂੰ ਜਿਹੜੇ ਰੱਖੇ ਹੋਏ ਨੇ ਪਸ਼ੂ ਉਹਨਾਂ ਨੂੰ ਡੰਗਰ ਆਪਣਾ ਗਾਂ ਭੇਜਤੇ ਉੱਚੇ ਥਾਂ ਆਪਣਾ ਵੀਰ ਆਪਣੇ ਆਂਦੇ ਨੇ ਸੇ ਵਾਲੀ ਕੋ ਚਾਰਾ ਚੁੜਾ ਦੇ ਜਾਂਦੇ ਆ ਪਾ ਜਿਹੜਾ ਜਾ ਕੇ ਕੋਲ ਬੋਦਾ ਸਾਡਾ ਵੀ ਘਰ ਡੁੱਬਿਆ ਵਿੱਚ ਹਾਂਜੀ ਹਾਂਜੀ ਸਰ ਸਾਡਾ ਵੀ ਡੁੱਬਿਆ ਆ ਸਾਹਮਣਾ ਹੀ ਹੈ ਹਾਂਜੀ ਹਾਂਜੀ ਸਾਹਮਣੇ ਵਾਲਾ ਉਹ ਬਜ਼ੁਰਗ ਉੱਪਰਲੇ ਪਾਸੇ ਹਾਂਜੀ ਹਾਂਜੀ ਬਜ਼ੁਰਗ ਆਪਣੇ ਦਿਖਾਓ ਉੱਪਰਲੇ ਪਾਸੇ ਕਰਨ ਉੱਪਰ ਬਜ਼ੁਰਗ ਨੇ ਜਿਹੜੇ ਉਹ ਘਰ ਦੇ ਵਿੱਚ ਐਸ ਵੇਲੇ ਸਾਰੇ ਜਿੰਨੇ ਬਜ਼ੁਰਗ ਨੇ ਜਾਂ ਹੋਰ ਬਾਕੀ ਸਾਰੇ ਇੱਥੇ ਤੁਸੀਂ ਉੱਪਰ ਬਿਠਾਏ ਹੋਏ ਨੇ ਹਾਂਜੀ ਹਾਂਜੀ ਦੋ ਜਣੇ ਉੱਪਰ ਦੋ ਜਣੇ ਚਲੋ ਅੰਦਰਲੇ ਪਾਸੇ ਦਿਖਾ ਦਿਜੀਏ ਆਪਾਂ ਕੀ ਕੀ ਐਸ ਵੇਲੇ ਹਾਲਾਤ ਨੇ ਸੋ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਅਸੀਂ ਅੰਦਰ ਦੇ ਕੀ ਹਾਲਾਤ ਨੇ ਸੋ ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਵੀ ਅੰਦਰਲੇ ਪਾਸੇ ਅੱਛਾ ਇਹ ਤੁਸੀਂ ਪੰਨ ਲਾਇਆ ਸੀ ਮੂਰੇ ਹਾਂਜੀ ਹਾਂਜੀ ਪੰਨ ਲਾਇਆ ਸੀ ਪੰਨ ਲਾਇਆ ਸਾਰਾ ਖਰਾਬ ਹੋ ਗਿਆ ਦੇਖ ਅੱ ਸਿਮਿੰਟ ਵੀ ਖਰਾਬ ਹੋ ਗਿਆ ਸਾਰਾ ਸਿਮਿੰਟ ਲੈ ਕੇ ਆ ਹਾਂਜੀ ਇੱਧਰ ਵੀ ਇਹ ਪਿਆ ਪੀ 25 ਬੋਰੀਆਂ ਥੱਲੇ ਨਹੀਂ ਪਰ ਥੱਲੇ ਵੀ ਪਿਆ ਸਾਰਾ ਖਰਾਬ ਹੋ ਗਿਆ ਨ ਲੱਗਿਓ ਸੀ ਕਰਕੇ ਅੰਦਰਲੇ ਪਾਸੇ ਕੁਝ ਹੋਰ ਚੱਲਦਾ ਨਾ ਆਪਾਂ ਇਟਾ ਲਾ ਨਾ ਲਗੋ ਜਰਨੀ ਇੱਕ ਚਨ ਹਾਂਜੀ ਸੋ ਇੱਕੋ ਜੀ ਕਿਚਨ ਦੀ ਨਿਗਮ ਰਾਦੋ ਫ੍ਰਿਜ ਫ੍ਰਿਜ ਸਾਰਾ ਕੁਝ ਰੁੜਿਆ ਪਿਆ ਇਹ ਹਾਲਾਤ ਐ ਥੋੜੀ ਡੇਰਾ ਬਾਬਾ ਨਾਨਕ ਦੀ ਹੈਗੇ ਨਹੀਂ ਇਸ ਵੇਲੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਹੋਇਆ ਤੇ ਇਧਰਲੇ ਪਾਸੇ ਵੀ ਤੁਸੀਂ ਦੇਖ ਲਵੋ ਕਿ ਘਰਾਂ ਦੇ ਵਿੱਚ ਅੰਦਰਲੇ ਪਾਸੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਐ ਜਿਹੜਾ ਹੁਣ ਸੁੱਕਿਆ ਬਣਾ ਮੋਟਾ ਇਹ ਪਹਿਲਾਂ ਜਿਹੜਾ ਪਾਣੀ ਜਿਹਨ ਹੁਣ ਘਟਿਆ ਵਾ ਕਿੰਨੇ ਦਿਨਾਂ ਚ ਘਟਿਆ ਇਹ ਇਹ 2-3 ਦਿਨਾਂ ਦੇ ਵਿੱਚ ਘਟਿਆ ਜੇ ਆਹ ਹਾਂ ਜਿੰਨਾਂ ਦੇ ਵਿੱਚ ਪਾਣੀ ਬਣਾ ਮੋਟਾ ਵੀ ਹਾਂ ਕਿਸੇ ਨੇ ਕਿਹਾ ਹੋਵੇ ਬਾਈ ਧਿਆਨ ਰੱਖੋ ਵੀ ਪਾਣੀ ਵਧ ਰਿਹਾ ਆਉਂਦੇ ਮੰਨ ਲਓ 1.5 ਦਿਨ 1.5 ਤੋਂ 2.5 ਘੰਟੇ ਦੇ ਪਾਣੀ ਮੈਂ ਤੇ ਪਾਣੀ ਚਲ ਗਿਆ ਆ ਗਿਆ ਹਾਂ ਇੱਕ ਪੜ ਗਿਆ ਹਾਂ ਇੱਕਦਮ ਹੀ ਆ ਗਿਆ ਤੇ ਮਤਲਬ ਉਹਨੂੰ ਮੌਕਾ ਨਹੀਂ ਮਿਲਿਆ ਬਾਹਰ ਨਿਕਲਣ ਦੇ ਬਸ ਉਹ ਦਾਣੇ ਕੱਢੇ ਨੇ ਭੁੱਲੇ ਬਸ ਉਹੀ ਬਸ ਕੱਢਦੇ ਆ ਕੱਢਦੇ ਆ ਵੇਲੇ ਚ ਪਾਣੀ ਵੜ ਗਿਆ ਤੇ ਬਾਅਦ ਫਿਰ ਰੈਸ਼ ਦੀ ਉੱਪਰ ਵਸ ਕੀਤੀ ਹੈ ਉੱਪਰਲੇ ਬਸ ਵੀ ਦਿਖਾਉਣੇ ਆ ਤੁਸੀਂ ਇਹ ਦੇਖੋ ਵੀ ﺍﻟमारीयां ਹੋ ਗਈਆਂ ਬੈੱਡ ਹੋ ਗਏ ਸਾਰੇ ਜਿਹੜੇ ਪਾਣੀ ਦੇ ਨਾਲ ਖਰਾਬ ਹੋਏ ਨੇ ਔਰ ਜਿਹੜਾ ਡੰਗਰਾਂ ਦੇ ਲਈ ਜੋ ਚਾਰਾ ਹੁੰਦਾ ਉਹ ਵੀ ਸਾਰਾ ਖਰਾਬ ਹੋ ਗਿਆ ਹੋਰ ਕੀ ਖਰਾਬ ਹੋਇਆ ਵੀਰੇ ਬੈੱਡ ਥਲੇ ਬੈੱਡ ਬੂਡੇ ਸਾਫ ਸੋਬੇ ਸਾਬੇ ਥਲੇ ਸਾਰੇ ਖਰਾਬ ਹੋ ਗਏ ਨੇ ਹਾਂਜੀ ਇਹ ਜਿਹੜਾ ਮਣ ਮੋਟਾ ਸਮਾਨ ਉੱਪਰ ਰੱਖਿਆ ਉਹ ਬਚਿਆ ਜਿਹੜਾ ਸਮਾਨ ਚੜਿਆ ਚੜਿਆ ਬਾਕੀ ਚੜਿਆ ਨਹੀਂ ਤੇ ਇਹ ਵਾਲੇ ਨਾਲ ਫਿਰ ਲੋਕ ਜਿਹੜੇ ਆਪ ਦੇ ਆਪ ਦੇ ਕੰਮਾਂ ਨੂੰ ਪੈ ਗਏ ਹੁਣ ਇਹਨੇ ਵੀ ਆਪ ਦੇ ਘਰ ਨੂੰ ਬਚਾ ਲਈਏ ਮਦਦ ਹਮੇ ਨਹੀਂ ਹੋਈ ਹੋਣੀ ਨਾ ਹਾਂਜੀ ਹਾਂਜੀ ਤੇ ਇਹ ਹਾਲਾਤ ਨੇ ਘਰਾਂ ਦੇ ਵਿੱਚ ਸਮਾਨ ਐਦਾਂ ਖੰਡਿਆ ਹੋਇਆ ਵਾ ਇਹ ਡੇਰਾ ਬਾਬਾ ਨਾਨਕ ਤੇ ਐਸ ਵੀੜੀ ਏਰੀਆ ਦੇ ਹਾਲਾਤ ਨੇ ਪਿੰਡ ਦੇ ਕਿ ਇਨਾ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਕਿਦਾਂ ਆਪਣੇ ਆਪ ਨੂੰ ਬਚਾਰੇ ਨੇ ਤੁਹਾਨੂੰ ਬਾਹਰੋਂ ਵੀ ਤਸਵੀਰ ਦਿਖਾਉਣੀ ਹੈ ਕਿ ਉੱਪਰਲੇ ਪਾਸਿਓਂ ਕਿ ਮੰਜ਼ਰ ਹੈ ਜਿਹੜਾ ਪਾਣੀ ਦਾ ਮੰਜ਼ਰ ਹੈ ਇਸ ਵੇਲੇ ਹੈਗਾ ਆ ਔਰ ਲੋਕਾਂ ਨੇ ਘਰਾਂ ਦੇ ਛੱਤਾਂ ਦੇ ਉੱਤੇ ਆਪਣੇ ਰਹਿائش ਬਣਾਈ ਹੋਈ ਹੈ ਇਸ ਵੇਲੇ ਇਹ ਸਾਰੇ ਪਿੰਡ ਇਹ ਜਿੰਨੇ ਵੀ ਪਿੰਡ ਸਾਰਾ ਉੱਪਰ ਛੱਤਾਂ ਤੇ ਕੀਤਾ ਹੋਇਆ ਹੁਣ ਸਭ ਉੱਪਰ ਨੇ ਕੋਈ ਇੱਕ ਦੋ ਜੀ ਇੱਕ ਜੀ ਇਧਰ ਇਧਰ ਹੈ ਬਾਕੀ ਸਾਰੇ ਇਧਰ ਦੇ ਗਾਂ ਭੇਜ ਦਿੱਤੇ ਨੇ ਸਾਰੇ ਅੱਛਾ ਇਧਰ ਕੱਢਦੇ ਨੇ ਹਾਂ ਇਧਰ ਸਾਰੇ ਕੱਢ ਦਿੱਤੇ ਨੇ ਧੀਰੇ ਜਿੰਨੇ ਸੋ ਇਹ ਦੇਖੋ ਕਿ ਉਧਰ ਬਜ਼ੁਰਗ ਤੇ ਨਾਲ ਜਿਹੜੇ ਹੈਗੇ ਨੇ ਬਾਈ ਜੀ ਹੁਣ ਉਹ ਆਪਣਾ ਉੱਪਰਲੇ ਪਾਸੇ ਸਾਰਾ ਰਹਿائش ਬਣਾਈ ਹੋਈ ਹੈ ਉੱਪਰ ਹੀ ਖਾਣਾ ਬਣਾ ਰਹੇ ਨੇ ਉੱਪਰ ਹੀ ਰਹਿ ਰਹੇ ਨੇ ਇਸ ਵੇਲੇ ਔਰ ਪਾਣੀ ਦੇ ਵਿੱਚ ਦੇਖੋ ਤੁਸੀਂ ਕਿੰਨੀ ਇਸ ਵੇਲੇ ਲੈਵਲ ਹੈ ਔਰ ਪਹਿਲਾਂ ਕਿੰਨਾ ਪਾਣੀ ਸੀ ਇਹ ਵੀ ਚੈੱਕ ਕਰੋ ਕਿ ਪਾਣੀ ਛੱਤ ਤੱਕ ਅੱਧ ਤੱਕ ਜਿਹੜਾ ਪਹੁੰਚ ਚੁੱਕਿਆ ਸੀਗਾ ਜਿਵੇਂ ਕਹਿ ਦੀ ਆਪਾਂ 7-8 ਫੁੱਟ ਕਹਿ ਸਕਦੇ ਹਾਂ ਵੀ ਥੱਲੇੋਂ ਲੈਵਲ ਜਿਹੜਾ ਇਹ ਡੂੰਘਾ ਆ ਤੇ 7-8 ਫੁੱਟ ਪਾਣੀ ਚੜਨ ਤੋਂ ਬਾਅਦ ਇੰਨਾ ਉੱਪਰਲਾ ਬਚਿਆ ਹੋਇਆ ਸੀਗਾ ਔਰ ਬਈ ਫਿਰ ਇਹ ਥੋਡੀਆਂ ਜਿਹੜੀਆਂ ਨੀਹਾਂ 'ਚ ਪਾਣੀ ਪਿਆ ਉਹ ਤਾਂ ਫਿਰ ਫਿਰ ਗਿਆ ਹੁਣ ਸਾਰਾ ਉਹ ਸਾਰ ਫਿਰ ਗਿਆ ਸਭ ਬਹੁਤ ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਤੇ ਬਹੁਤ ਮੁਸ਼ਕਲ ਹੈ ਬਹੁਤ ਇੱਥੇ ਮਾ ਲੋ ਬਾਹਰ ਅੰਦਰ ਜਾਣ ਦੀ ਬਹੁਤ ਮੁਸ਼ਕਲ ਹੈ ਮਾ ਲੋ ਇੱਧਰ ਸਭ ਪਾਣੀ ਪਾਣੀ ਚਾਰ ਦੇ ਹੋਇਆ ਹੈ ਇਹ ਸਾਰਾ ਪਿੰਡ ਘਿਰਿਆ ਪਿਆ ਹਾਂਜੀ ਸਾਰਾ ਜਿੱਕ ਤੱਕ ਬਹੁਤ ਆ ਗਈ ਇੱਕਲਾ ਪਿੰਡ ਵਾ ਜਾਂ ਹੋਰ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਪਾਣੀ ਦੇ ਵਿੱਚ ਇੱਧਰ ਇੱਧਰ ਦਾ ਮੰਜ਼ਰ ਦੇਖੋ ਮਾ ਲੋ ਅਜ ਨਾਲੇ ਤੱਕ ਲੈ ਕੇ ਜੋ ਰਮਦਾਸ ਆਪਣਾ ਕਲਾਨੌਰ ਕਰਦਾਸਪੁਰ ਸਾਰਾ ਏਰੀਆ ਇੱਧਰ ਡੁੱਬਿਆ ਸੂਏ ਸੰਦ ਜਿਹੜੇ ਜਿੰਨੇ ਵੀ ਹੈਗੇ ਨੇ ਸਾਰੇ ਇਹਨਾਂ ਦੇ ਵੀ ਭਿੱਜ ਗਏ ਇਹ ਵੀ ਪਾਣੀ ਪਾਣੀ ਹੋ ਗਿਆ ਅਚਾਰਾ ਜਿਹੜਾ ਪਾਉਣਾ ਸੀਗਾ ਮੱਝਾ گاਵਾਂ ਨੂੰ ਉਹ ਦੇਖ ਲੋ ਵੀ ਕੀ ਹਾਲ ਹੋਏ ਹੋਏ ਨੇ ਇਸ ਵੇਲੇ ਤੇ ਜਿਹੜੀਆਂ گاਵਾਂ ਵਗਰਾ ਸੀ ਕਿ ਉਹ ਕਿੱਧਰ ਗੱਡੀਆਂ ਫਿਰ ਉਹ ਅੱਗੇ ਭੇਜਤੀਆਂ ਜ ਆਪਣਾ ਜਿਹੜੇ ਇਲਾਕੇ ਚ ਪਾਣੀ ਹਾਂਜੀ ਸੀਰੀਆ ਕਿੰਧਪੁਰ ਉੱਥੇ ਭੇਜਤੀਆਂ ਸਾਰੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ گاਂ 55 ਕਿੰਨੇ ਤੇ ਕੋਈ ਆਪਣਾ ਇੱਥੇ ਸ਼ਿਕਾਰ ਮੱਛੀਆਂ ਕੋਲ ਥੋੜੇ ਬੋਦੇ ਡੰਗਰ ਆਪਣੇ ਉਧਰ ਉਧਰ ਜੋ ਸੁਮਲਾ ਡੰਗਰ ਸਾਰੇ ਉੱਥੇ ਰਿਸ਼ਤਿਆਂ ਦੇ ਭੇਜ ਦਿੱਤੇ ਨੇ ਤੇ ਜੋ ਦੁੱਧ ਦੇਣ ਵਾਲੇ ਥੋੜੇ ਇੱਥੇ ਨੇ 3-4 ਇੱਥੇ ਜੀ ਪ੍ਰੀ ਇਹ ਸਵਾਲੇ ਹਾਲਾਤ ਬਣੇ ਹੋਏ ਆ ਬੰਦਾ ਪਹਿਲਾਂ ਹੀ ਕਰਜ਼ਾ ਚੱਕ ਕੇ ਘਰ ਪੋਂਦਾ ਜਿੰਨਾ ਕੁਝ ਚਲਾਉਂਦਾ ਫਿਰ ਉਹ ਕਵਰ ਕਿਵੇਂ ਕਰੋਗੇ ਸਾਰਾ ਕੁਝ ਤੁਸੀਂ ਹੁਣ ਬਹੁਤ ਮੁਸ਼ਕਲ ਸਰ ਬਹੁਤ ਜ਼ਿਆਦਾ 10 ਸਾਲ ਪਿੱਛੇ ਚਲ ਗਏ ਸਰ ਉਦੋਂ ਕਰਜ਼ਾ ਹੋਰ ਚੜ ਗਿਆ ਹੂੰ ਲਿਮਟਾਂ ਵੀ ਚੱਕੀਆਂ ਹੋਣੀਆਂ ਜ਼ਮੀਨਾਂ ਤੇ ਹਾਂਜੀ ਉਹ ਕਿੰਨੇ ਲੱਖ ਦੀ ਹੋਊਣ ਉਹ ਸਰ ਤੱਕ ਘੱਟ ਤੋਂ ਘੱਟ 12-13 ਲੱਖ ਦੀ ਮੰਨ ਲਓ ਬਣਾਈ ਸੀ ਕੁਝ ਪੈਸੇ ਆਪਣੇ ਕੋ ਜੁੜੇ ਸੀ ਹੂੰ ਕੁਝ ਕਰ ਕਰ ਕੇ ਤੱਕੇ ਫੇਰ ਹੀ ਪਾਈ ਸੀ 8 8-9 ਸਾਲ ਹੋ ਗਏ ਪਾਈ ਨੂੰ ਕੋਠੀ ਜਾ ਥੋੜਾ ਜਿਹਾ ਰੈਰਾਂ ਕਰੂੰਗਾ ਫਰੋਂਡੇ ਪਲੇਟਾਂ ਲਾ ਲਵਾਉਂਦੇ ਹਾਂ ਪਰ ਇਹਨਾਂ ਪਤਾ ਹੀ ਨਹੀਂ ਅੱਜ ਇਹ ਕੁਝ ਹਾਂ ਤੇ ਫਿਰ ਹੁਣ ਜਿਹੜਾ ਲਿੰਟ ਚੱਕ ਕੇ ਕਰ ਜਾ ਪਿਆ ਉਹ ਤਾਂ ਫਿਰ ਹੁਣ ਜਦੋਂ ਉਤਾਰਨ ਤੇ ਵੀ ਆਉਂ ਕਿ ਮੈਨੂੰ ਲੱਗ ਪੰਜ ਸਾਲ ਹੋਰ ਲੱਗ ਜਾਣੀਆਂ ਇਹਨੂੰ ਬਰਾਬਰ ਕਰਦੇ ਕਰਦੇ ਠੇਕੇ ਦੇ ਸਰ ਪਿਆਲੀ ਲਈ 12-13 ਕਿੱਲੇ ਉਹ ਵੀ ਗਈ ਕੋਈ 7-8 ਕਿੱਲੇ ਸਾਢੇ ਵੀ ਗਈ ਮਤਲਬ ਕੰਮ ਖਤਮ ਹੀ ਜਾਣੀ ਹੋ ਗਿਆ ਜੇ ਫਸਲਾਂ ਜਿਹੜੀਆਂ ਲਈ ਸਾਰੀਆਂ ਤਵਾ ਖਤਮ ਜੇ ਜਿਹੜੇ ਬਜ਼ੁਰਗ ਕਿੰਨੇ ਸੀਗੇ ਉਹ ਕਰਦੇ ਵਿੱਚ ਬਜ਼ੁਰਗ ਇੱਕ ਹੀ ਮਤਲਬ ਫਾਦਰ ਸਾਹਿਬ ਵੀ ਮੁਸ਼ਕਲ ਲੱਗਦੀ ਇਨਾ ਏਰੀਆ ਚ ਰਹਿਣਾ ਵੀ ਬਾਰ ਬਾਰ ਇੱਥੇ ਜਦੋਂ ਵੀ ਕਦੇ ਫਲੱਡ ਆਉਂਦੇ ਨੇ ਤੇ ਹੜ੍ਹ ਆਉਂਦੇ ਨੇ ਤਾਂ ਇਨਾ ਏਰੀਆ ਦੇ ਵਿੱਚ ਜ਼ਿਆਦਾ ਮਾਰ ਪੈਂਦੀ ਹੈ। ਨਹੀਂ ਇੱਕ ਵਾਰ ਹੀ ਆਇਆ ਜਾਂਦੇ 88 ਦਾ ਹੜ੍ਹ ਆਇਆ ਹੈ ਬਾਅਦ ਚ ਤਨੀ 30 35 ਸਾਲ ਬਾਅਦ ਆਇਆ ਇਧਰ ਏਰੀਆ ਹਾਂ ਆ ਜੀ ਹਰਕਾ ਵੀ ਆਦੇ 88 ਦਾ ਹੜ੍ਹ ਜਿਹੜਾ ਹੈ ਉਸ ਤੋਂ ਵੱਡਾ ਇਹ ਮਤਲਬ ਜੁਗਣਾ ਆ। ਜਬ ਜ਼ੁਰਗ ਇਹ ਕਹਿੰਦੇ ਪਏ ਨੇ ਤੇ ਜਿਹੜਾ ਪਹਿਲਾ ਆਇਆ ਸੀ ਉਹ ਤਿੰਨ ਦਿਨ ਪੰਜ ਥਲੇ ਹੋ ਗਿਆ। ਇਹ ਹੈ ਹਾਂ ਉਹ ਤੋਂ ਨੁਕਸਾਨ ਜ਼ਿਆਦਾ ਆਇਆ ਕਿ ਤੁਹਾਡਾ ਨੁਕਸਾਨ ਵੀ ਘਰਾਂ ਚ ਮਨ ਲਓ ਵੀ ਆਇਆ ਕਿ ਥੋੜਾ ਜਿਹਾ ਪਤਰਾ ਏਰੀਆ ਹੋ ਗਿਆ ਤਾਂ ਆਰ ਕੇ ਥੋੜਾ ਜਨਾ ਹੋ ਗਿਆ ਸਮਾਨ ਥੋੜੀ ਕੇਰ ਹੋ ਗਿਆ ਥੋੜਾ ਜੇ ਇਸ ਕਰਕੇ ਥੋੜਾ ਮੁਸ਼ਕਲ ਜੀ ਨਾਲੇ ਵੀ ਥੋੜੀ ਬੋਦੀ ਘਟ ਗਈ ਇਧਰੋਂ ਵੀ ਇਹ ਆ ਵੀ ਚਲੋ ਆਪਣੇ ਅੰਦਰਾਂ ਦੀ ਤੁੜੀ ਧੜੇ ਜਿੰਨਾ ਪਾਈ ਜਿੰਨਾ ਮੁਸਲ ਰੁੜ ਗਏ ਨੇ ਕਈਆਂ ਦੇ ਜਿੱਦਾਂ ਮੰਨ ਲਓ ਕਿ ਇਹਦਾ ਹਾਲ ਹੋਇਆ ਬਾਹਰ ਉਹ ਸਾਰੀ ਤੁੜੀ ਬਾਹਰ ਆ ਕੇ ਰੁੜ ਗਈ ਹੈ ਗੋਏ ਰੁੜ ਗਏ ਨੇ ਕੋਈ ਕਿਸੇ ਦਾ ਡੰਗਰ ਵੱਛਾ ਰੁੜਿਆ ਥੋੜਾ ਬੋਧ ਆ ਚੱਕਰ ਇਹ ਫਿਰ ਜਿੰਨੇ ਡੰਗਰ ਮਾੜੇ ਮੋਟਰ ਰੱਖੇ ਚੜੇ ਤੇਕਰ ਉਹਨਾਂ ਨੂੰ ਫਿਰ ਚਾਰਾ ਵਗੈਰਾ ਇੱਥੇ ਵੀ ਇੱਥੇ ਮਹੀਆ ਕਰਾ ਰਹੇ ਮਿਲਦਾ ਹੈ ਚਾਰਾ ਮਿਲਦੇ ਜਾਂਦਾ ਪਰ ਥੋੜਾ ਚਾਰੇ ਦੀ ਥੋੜੀ ਮੁਸ਼ਕਲ ਹੈ ਲੰਗਰ ਜ਼ਿਆਦਾ ਆਉਂਦੇ ਹਨ ਲੰਗਰ ਦੀ ਥੋੜੀ ਚਲੋ ਵਰਤੋਂ ਚਲੋ ਹੈ ਜਿਹੜਾ ਚਾਰੇ ਦਾ ਥੋੜਾ ਔਕਾ ਜੇ ਪਸ਼ੂਆਂ ਦਾ ਹਾਂ ਪਸ਼ੂਆਂ ਦਾ ਸੋ ਇਹ ਦੇਖੋ ਤੁਸੀਂ ਹਾਲਾਤ ਇਸ ਘਰ ਦੇ ਕਿ ਇਸ ਘਰ ਦੇ ਵਿੱਚ ਜਿਹੜੇ ਪਸ਼ੂਆਂ ਦੇ ਲਈ ਚਾਰਾ ਸੀਗਾ ਜਾਂ ਹੋਰ ਚੀਜ਼ਾਂ ਸੀਗੀਆਂ ਸਾਰੀਆਂ ਖਰਾਬ ਹੋ ਗਈਆਂ ਨੇ ਔਰ ਇਹ ਸਾਰਾ ਕੁਝ ਖਰਾਬ ਪਾਣੀ ਦੇ ਕਾਰਨ ਹੋਇਆ ਕਿ ਪਾਣੀ ਜਿਹੜਾ ਇੱਕਦਮ ਹੀ ਵਧਿਆ ਔਰ ਇਹਨਾਂ ਇਲਾਕਿਆਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 88 ਤੋਂ ਬਾਅਦ ਇਹ ਹੜ ਹੜ ਵਾਲੀ ਸਥਿਤੀ ਬਣੀ ਹੈ ਇਸ ਇਲਾਕੇ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪਿੰਡ ਜਿਹੜੇ ਹੈਗੇ ਨਿਮਹਿਲ ਲੋਲਪੁਰ ਹੋ ਗਿਆ ਔਰ ਸਾਹਮਣੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਵੀ ਬਿਲਕੁਲ ਸਾਹਮਣੇ ਇੱਕ ਹੋਰ ਘਰ ਹੈ ਉਸ ਘਰ ਦੇ ਉੱਤੇ ਵੀ ਸਾਰਾ ਛੱਤਾਂ ਦੇ ਉੱਤੇ ਸਮਾਨ ਰੱਖਿਆ ਹੋਇਆ ਹੈ ਔਰ ਸਾਰੇ ਇਲਾਕੇ ਦੇ ਵਿੱਚ ਐਸੋਲੇ ਪਾਣੀ ਪਾਣੀ ਹੈ ਔਰ ਵੀਰੇ ਇਹ ਪਾਣੀ ਲੈਵਲ 7-8 ਫੁੱਟ ਹੋਊਗਾ ਇੱਥੇ ਹਾਂ ਜੀ 7 7-800 7-800 ਫੁੱਟ ਤੋਂ ਥੋੜਾ ਤਾਂ ਹੀ ਹੋਏਗਾ ਥੱਲੇ ਥੋੜਾ ਜਿਹਾ ਨੀਵਾ ਏਰੀਆ अच्छा हां उधर होएगा 4-5 फुट ऊपरली चढ़ वो थोड़ा ऊंचा वरी है so, ये तो ये तस्वीरें ਤੁਹਾਨੂੰ ਅਸੀਂ ਇਸ ਵੇਲੇ ਬਹਿਲੌਰਪੁਰ ਦੀਆਂ ਦਿਖਾਈਆਂ ਨੇ ਜਿੱਥੇ ਕਿ ਪਾਣੀ ਦੀ ਮਾਰ ਹੇਠ ਕਿਸਾਨ ਨੇ ਜਿਹੜੇ ਉਹ ਚੱਲ ਰਹੇ ਨੇ ਔਰ ਜੋ ਕਰਜ਼ਾ ਚੱਕ ਕੇ ਘਰ ਪਾਏ ਗਏ ਜਾਂ ਫਿਰ ਜੋ ਫਸਲਾਂ ਲਗਾਈਆਂ ਗਿਆ ਉਹ ਵੀ ਤਬਾਹ ਹੋ ਗਈਆਂ ਨੇ ਔਰ ਹੁਣ ਦੇਖਣਾ ਇਹ ਬਣਦਾ ਕਿ ਇਹ ਜਿਹੜਾ ਪਾਣੀ ਹੈ ਪਾਣੀ ਜਦੋਂ ਵੱਧ ਹੈ ਉਸ ਵੇਲੇ ਤਾਂ ਮੁਸ਼ਕਲ ਆਉਂਦੀ ਹੈ ਲੇਕਿਨ ਜਦੋਂ ਪਾਣੀ ਘਟਦਾ ਹੈ ਜਦੋਂ ਬਿਲਕੁਲ ਹੀ ਸੁੱਕ ਜਾਂਦਾ ਹੈ ਉਸ ਤੋਂ ਬਾਅਦ ਮੁਸ਼ਕਲਾਂ ਜਿਹੜੀਆਂ ਨੇ ਕਿਸਾਨਾਂ ਨੂੰ ਸ਼ੁਰੂ ਹੁੰਦੀਆਂ ਨੇ ਲੋਕਾਂ ਨੂੰ ਸ਼ੁਰੂ ਹੁੰਦੀਆਂ ਨੇ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੁੰਦਾ ਹੈ ਉਸ ਵੇਲੇ ਗਾਰ ਬਣ ਜਾਂਦੀ ਹੈ ਜਾਂ ਬਿਮਾਰੀ ਦਾ ਖਤਰਾ ਹੋ ਜਾਂਦਾ ਹੈ ਤਾਂ ਉਹਦੇ ਬਾਰੇ ਵੀ ਦੇਖਣਾ ਜਿਹੜਾ لازمی ਹੋ ਜਾਂਦਾ ਹੈ ਇਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਮੈਡੀਕਲ ਟ੍ਰੀਟਮੈਂਟ ਦੇ ਲਈ ਕੈਂਪ ਵੀ ਜਿਹੜੇ ਆ ਉਹ ਲਗਾਏ ਜਾ ਚੁੱਕੇ ਨੇ ਸੁਵਦੇਰੀ ਅਪਡੇਟ ਸੀ ਜੁੜੇ ਰੋ ਮਿੱਟੀ ਦੇ ਨਾਲ ਸਰਸਿਕਾ ਜੀ ਮਿੱਟੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੀ ਬਹਿਲੌਰਪੁਰ ਦੇ ਵਿੱਚ ਮੌਜੂਦ ਹਾਂ ਸੀ ਇਸ ਵਾਲੇ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਔਰ ਇਸ ਪਿੰਡ ਦੇ ਵਿੱਚ ਵੀ ਜਿਹੜੇ ਘਰ ਨੇ ਮਕਾਨ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਇਸ ਵੇਲੇ ਤੇ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ ਸੀਨੀਅਰ ਅਫੀਸ਼ਰ ਸਾਡੇ ਨਾਲ ਇਸ ਵੇਲੇ ਮੌਜੂਦ ਨਹੀਂ ਸਰ ਕਿੰਨਾ ਕੁ ਏਰੀਆ ਹੈ ਜਿਹੜਾ ਇਸ ਦੇ ਵਿੱਚ ਡੁੱਬਿਆ ਹੋਇਆ ਪਾਣੀ ਦੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਸ਼ਰ ਲਨ ਆਏ ਜੋ ਡੇਰਾ ਬਾਬਾ ਨਾਨਕ ਪ੍ਰਸ਼ਾਸਨ ਤੋਂ ਜਸਵੰਤ ਸਿੰਘ ਦਬ ਸਰਕਾਰ ਨੂੰ ਇਹ ਤੁਹਾਡੇ ਮadhyam ਦਾ ਸਭ ਤੋਂ ਪਹਿਲਾਂ ਤੇ ਸਾਰੇ ਪੰਜਾਬ ਨੂੰ ਸਾਰੇ ਸੰਗਤ ਨੂੰ ਅਪੀਲਿਆ ਵੀ ਇਸ ਟਾਈਮ ਦੇ ਉੱਤੇ ਕੁਦਰਤੀ ਆਫਰ ਕਰਕੇ ਡੇਰਾ ਬਾਬਾ ਦੇ ਲੋਕ ਬਹੁਤ ਮੁਸ਼ਕਲਾਂ ਚ ਆ ਮੁਸ਼ਕਲ ਇੱਕ ਨਹੀਂ ਆ ਅੱਜ ਰੋਟੀ ਦੀ ਮੁਸ਼ਕਲ ਆ ਪਾਣੀ ਦੀ ਮੁਸ਼ਕਲ ਆ ਪਸ਼ੂਆਂ ਨੂੰ ਚਾਰੀ ਦੀ ਮੁਸ਼ਕਲ ਆ ਬਿਮਾਰੀਆਂ ਵਧ ਰੀਆਂ ਵਾ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਐਨਡੀਆਰਐਫ ਦੇ ਨਾਲ ਲਗਾਤਾਰ ਜਤਨ ਕਰ ਰਹੇ ਆ ਵੀ ਲੋਕਾਂ ਦੀਆਂ ਮੁਸਲਾਂ ਦੇ ਨਾਲ ਨਜਿੱਠਿਆ ਜਾਵੇ ਲੋਕਾਂ ਤੱਕ ਰਾਤ ਪਹੁੰਚਾਈ ਜਾਵੇ ਤੇ ਹੁਣ ਤੱਕ ਹਜ਼ਾਰਾਂ ਹੀ ਲੋਕ ਜਿਹੜੇ ਉਹ ਰੈਸਕਿਊ ਕੀਤੇ ਆ ਤੇ ਉਹ ਜਿਹੜੇ ਲੋਕ ਆਪਣੇ ਘਰਾਂ ਚੋਂ ਉਨਾਂ ਤੱਕ ਜਿਹੜੀ ਆ ਉਹ ਰਾਤ ਸਮਗਰੀ ਪਹੁੰਚਾਈ ਜਾਦੀ ਆ ਤੇ ਅੱਜ ਵੀ ਵੇਲੀ ਕਲਾਂ ਪਿੰਡ ਦੇ ਵਿੱਚ ਪਹਿਲੂ ਸਭ ਤੋਂ ਪਹਿਲਾਂ ਸਵੇਰੇ ਮਾਰਨਿੰਗ ਮੈਡੀਕਲ ਕੈਂਪ ਲਾਇਆ ਸੀ ਤੇ ਉਸ ਤੋਂ ਬਾਅਦ ਜਿੱਥੇ-ਜਿੱਥੇ ਰਾਤ ਪਹੁੰਚਾਉਣ ਵਾਲੀ ਕੁਝ ਪਰਿਵਾਰਾਂ ਜਿਹੜੇ ਰੈਸਕਿਊ ਵੀ ਕੀਤੇ ਹਮਤ ਕੱਲ ਜਿਹੜਾ ਆ ਉਹ ਆਪਰੇਸ਼ਨ ਜਿਹੜਾ ਅਰੀ ਮਾ ਬਾਦ ਤਪਾਲਾ ਇਹਨਾਂ ਪਿੰਡਾਂ ਦੇ ਵਿੱਚ ਹੈ ਮਤ ਹਾਂਜੀ ਅੱਛਾ ਇਹ ਜਿਵੇਂ ਕਿਹਾ ਜਾ ਰਿਹਾ ਵੀ ਪਾਣੀ ਜਿਹੜਾ ਵਧਿਆ ਉਹਦੇ ਕਾਰਨ ਬਿਮਾਰੀਆਂ ਦਾ ਵੀ ਬਹੁਤ ਚੱਕਰ ਬਣਦਾ ਪਿਆ ਵਾ ਵੀ ਇਹ ਇਸ ਕਰਕੇ ਲੋਕਾਂ ਨੂੰ ਰੈਸਕਿਊ ਕੀਤਾ ਲੇਕਿਨ ਕਈ ਲੋਕ ਬਾਹਰ ਨਹੀਂ ਹੋਣਾ ਚਾਹੁੰਦੇ ਪਏ ਨੇ ਨਹੀਂ ਅੱਜ ਪਾਣੀ ਬਹੁਤ ਘਟ ਗਿਆ ਰੈਸਕਿਊ ਉਦੋਂ ਕੀਤਾ ਸੀ ਜਦੋਂ ਇਹ ਇੱਥੇ ਰੋਡ ਦੇ ਉੱਤੋਂ ਦੀ 3 ਫੁੱਟ ਪਾਣੀ ਕਰਾਸ ਕਰ ਰਿਹਾ ਸੀ ਜਦੋਂ ਲੋਕਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਸੀ ਮਤ ਜਿਹੜੇ ਲੋਕ ਬਾਹਰ ਆਉਣਾ ਚਾਹੁੰਦੇ ਉਹ ਸਾਰੇ ਲੋਕਾਂ ਨੂੰ ਬਾਹਰ ਲਿਆਂਦਾ ਗਿਆ ਮਤ ਤੇ ਜਿਹੜੇ ਲੋਕ ਘਰਾਂ ਦੇ ਵਿੱਚ ਰੁਕੇ ਹੋਏ ਨੇ ਉਹ ਕਹਿੰਦੇ ਵੀ ਅਸੀਂ ਹੁਣ ਨਹੀਂ ਹੈਗਾ ਬਾਹਰ ਨਹੀਂ ਸਾਡੀ ਤੇ ਅੱਜ ਵੀ ਬੇਨਤੀ ਆ ਅੱਜ ਵੀ ਉਹਨਾਂ ਨੂੰ ਐ ਪ੍ਰਸ਼ਾਸਨ ਵੱਲੋਂ ਬੇਨਤੀ ਕਰਨੀ ਆ ਵੀ ਹਰ ਸਹੂਲਤ ਜਿਹੜੀ ਪ੍ਰਸ਼ਾਸਨ ਵੱਲੋਂ ਬਣਾਈ ਗਈ ਆ ਰਹਿਣ ਵਾਸਤੇ ਖਾਣ ਵਾਸਤੇ ਤੇ ਕਿਰਪਾ ਕਰਕੇ ਇਸ ਨਾਲੋਂ ਤੇ ਤੁਸੀਂ ਬਾਹਰ ਆਓ ਮਤ ਪ੍ਰਸ਼ਾਸਨ ਸਾਰਾ ਤੁਹਾਡੀ ਸੇਵਾ ਵਿੱਚ ਹਾਜ਼ਰ ਆ ਤੇ ਕਿਉਂਕਿ ਪਾਣੀ ਵੀ ਆ ਪਾਣੀ ਗੰਦਲਾ ਵੀ ਹੋ ਚੁੱਕਾ ਔਰ ਪਸ਼ੂ ਵੀ ਵਿੱਚ ਮਰੇ ਆ ਜਿਹੜੀ ਫਸਲ ਆ ਜੋ ਜੋ ਪਾਣੀ ਉਤਰੇਗਾ ਉਹ ਫਸਲ ਜਿਹੜੀ ਆ ਉਹਦੇ ਨਾਲ ਵੀ ਬਿਮਾਰੀਆਂ ਪੈਦਾ ਹੋਣਗੀਆਂ ਇਹ ਕਰਕੇ ਸਾਡੀ ਆਜੀ ਪੀ ਲਿਆ ਵੀ ਕਿਰਪਾ ਕਰਕੇ ਪ੍ਰਸ਼ਾਸਨ ਦਾ ਵੀ ਸਹਿਯੋਗ ਦਿਓ ਖਾਸ ਕਰਕੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਉਹਨਾਂ ਨੇ ਵੀ ਪੀ ਲਿਆ ਵੀ ਅਸੀਂ ਮਤਲਬ ਜ਼ਰੂਰਤਮੰਦ ਲੋਕਾਂ ਤੱਕ ਜਿਹੜੇ ਉਹ ਰਾਤ ਸਮਗਰੀ ਪਹੁੰਚਾਈਏ ਬਹਿਲਾਲਪੁਰ ਹੋ ਗਿਆ ਜਾਂ ਹੋਰ ਬਾਕੀ ਇਲਾਕੇ ਨੇ ਜਿਹੜੇ ਇਹਨਾਂ ਦੇ ਵਿੱਚ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਪ੍ਰਸ਼ਾਸਨ ਦੇ ਵੱਲੋਂ ਬਲਾਲਪੁਰ ਦੇ ਸਾਰੇ ਜਿੰਨੇ ਪ੍ਰਭਾਵਿਤ ਖੇਤਰ ਆ ਉਹਨਾਂ ਸਾਰਿਆਂ ਦੇ ਵਿੱਚ ਹਰ ਜਿਹੜੇ ਤੱਕ ਜਿਹੜੇ ਦੇਦੇ ਕੱਲੇ ਕੱਲੇ ਵੀ ਹੈ ਨਾ ਉਹਨਾਂ ਤੱਕ ਵੀ ਜਰਾ ਪ੍ਰਸ਼ਾਸਨ ਵੱਲੋਂ ਔਰ ਜਿਹੜੇ ਸਮਾਜ ਸੇਵੀ ਲੋਕ ਆ ਉਹ ਵੀ ਵੱਡੇ ਪੱਧਰ ਤੇ ਹੈਲਪ ਕਰ ਰਹੇ ਉਹਨਾਂ ਤੱਕ ਪਹੁੰਚਾਇਆ ਹਰ ਹਰ ਜ਼ਰੂਰਤ ਦੀ ਚੀਜ਼ ਜਿਹੜੀ ਆ ਉਹਨਾਂ ਤੱਕ ਪਹੁੰਚਾਈ ਜਾਦੀ ਆ ਹੁਣ ਇਸ ਵੇਲੇ ਸਰ ਲੈਵਲ ਕਿੰਨਾ ਘਟਿਆ ਹੋਊਗਾ ਤੁਹਾਡੇ ਸਾਹਮਣੇ ਇਸ ਵੇਲੇ ਲੈਵਲ ਜਿਹੜਾ ਉਹ 2.5 ਤੋਂ 3 ਫੁੱਟ ਜਿਹੜਾ ਉਹ ਘਟਿਆ ਹੋ ਉਹ ਪਿੰਡਾਂ ਦੇ ਵਿੱਚ ਤਾਂ ਵੈਸੇ ਕਹੇ ਜਾਂਦੇ ਕਹਿੰਦੇ ਵੀ ਪਾਣੀ ਹਲੇ ਵੀ ਹੈਗਾ 6-7 ਫੁੱਟ ਹਲੇ ਨਹੀਂ ਪਾਣੀ ਤੇ 6-7 ਫੁੱਟ ਨਹੀਂ ਕਈ ਪਿੰਡ ਅੱਜ ਵੀ 10 ਫੁੱਟ ਤੇ ਆ ਜਿੱਥੇ 10 ਫੁੱਟ ਦਾ ਲੈਵਲ ਹੈ ਅੱਜ ਵੀ ਪਿੰਡ ਹੈਗੇ ਬ ਜਿੱਥੇ ਅੱਜ ਵੀ 10 ਫੁੱਟ ਆ ਲੋਕ ਸਤਾਂ ਦੇ ਆ ਸਤਾਂ ਦੇ ਰਿਹੈਸ਼ ਕਰੀ ਹੋਈ ਹੈ ਉਹਨਾਂ ਨੇ ਰਿਹੈਸ਼ ਕਰੀ ਸਤਾਂ ਦੇ ਉੱਤੇ ਕੀਤੀ ਹੈ ਮੈਂ ਦੇਖ ਰਿਹਾ ਸੀ ਉੱਥੇ ਬਜ਼ੁਰਗ ਵੀ ਬੈਠੇ ਹੋਏ ਨੇ ਵੀ ਉਹ ਕਹਿੰਦੇ ਵੀ ਅਸੀਂ ਇੱਧਰਲੇ ਪਾਸੇ ਸੈਟ ਮਹਾਲ ਵੀ ਸਾਨੂੰ ਉੱਤੇ ਪਹੁੰਚਾ ਲਓ ਜੋ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਕਿਰਪਾ ਕਰਕੇ ਤੁਸੀਂ ਕਿਸੇ ਰਿਸ਼ਤੇਦਾਰ ਕੋ ਜਾਂ ਸਾਡੇ ਕੋਲ ਡਰਾਉ ਪ੍ਰਸ਼ਾਸਨ ਦੇ ਕੋਲ ਅਸੀਂ ਉਹਨਾਂ ਨੂੰ ਸਵੇਰੇ ਹੀ ਮਤਲਬ ਕਹਿੰਦੇ ਸਾਨੂੰ ਘਰ ਪਹੁੰਚਾ ਅਸੀਂ ਆਪ ਪਹੁੰਚਾ ਕੇ ਆਇਆ ਉਹ ਉਹਨਾਂ ਦੀ ਮਤਲਬ ਮੰਗ ਕਰਕੇ ਜਿੱਤ ਕਰਕੇ ਅੱਜ ਹੀ ਉਹਨਾਂ ਨੂੰ ਆਪਾਂ ਉਥੇ ਘਰ ਪਹੁੰਚਾ ਗਏ ਆਂ ਵੀ ਸਾਨੂੰ ਫਿਰ ਦੁਬਾਰਾ ਘਰ ਪਹੁੰਚਾਓ ਮਤ ਹਾਂਜੀ ਅੱਛਾ ਇਹ ਤੁਹਾਡੇ ਨਾਲ ਐਦਾਂ ਹੋਇਆ ਵੀ ਤੁਸੀਂ ਕਿਸੇ ਨੂੰ ਰੈਸਕਿਊ ਕਰਨ ਗਿਆ ਤੇ ਅਗੋਂ ਉਹ ਚਾਹ ਦੀ ਫਰਮਾਇ ਕੀਤੀ ਹੋਵੇ ਤੁਹਾਨੂੰ ਵੀ ਆ ਜਾ ਤੁਸੀਂ ਚਾਹ ਪੀਓ ਆ ਜਾ ਸਾਡੇ ਕੋਲ ਬੈਠੋ ਚਾਹ ਚਾਹ ਵਾਲੀ ਤੇ ਉਹ ਆਪ ਨਹੀਂ ਉਹਨਾਂ ਨੂੰ ਪਾਣੀ ਨਹੀਂ ਮਿਲਦਿਆ ਨਾ ਤੇ ਲਾਈਟ ਆ ਤੇ ਨਾ ਹੀ ਮਤ ਜਿਹੜਾ ਚਾਹ ਪਾਣੀ ਦਾ ਕੋਈ ਪ੍ਰਬੰਧਿਆ ਨਾ ਗਏ ਸੇ ਨਾ ਚੁੱਲਾ ਵਾ ਸਾਰਾ ਕੁਝ ਚ ਡ੍ਰਿਪ ਚੁੱਕਾ ਵਾ ਉੱਥੇ ਤੇ ਅਸੀਂ ਉਹਨਾਂ ਕੋਲ ਲੈ ਕੇ ਜਾਣੇ ਉਹਨਾਂ ਕੋਲ ਸੇਵਾ ਮੰਗਣੇ ਆ ਸਾਨੂੰ ਕੋਈ ਸੇਵਾ ਦੱਸੋ ਜੋ ਅਸੀਂ ਲੈ ਕੇ ਆਇਆ ਇਹ ਤੋਂ ਬਗੈਰ ਸਾਨੂੰ ਕੁਝ ਹੋਰ ਸੇਵਾ ਦੱਸੋ ਜੀ ਡਿਮਾਂਡ ਰੱਖਦੇ ਕੁਝ ਵੀ ਸਾਨੂੰ ਚਾਹੀਦਾ ਕੁਝ ਬਹੁਤ ਟਮਾਟਾ ਜਿਹਾ ਨੇ ਦੀਆਂ ਮੈਡੀਕਲ ਡਿਮਾਂਡਾਂ ਵਾ ਖਾਣ ਪੀਣ ਦੀਆਂ ਪਾਣੀ ਦੀਆਂ ਡਿਮਾਂਡਾਂ ਪਸ਼ੂਆਂ ਅਤੇ ਚਾਰੇ ਦੀਆਂ ਡਿਮਾਂਡਾਂ ਵਾ ਹਾਂਜੀ ਟਰਪਾਲਾਂ ਦੀਆਂ ਡਿਮਾਂਡਾਂ ਵਾ ਹਾਂਜੀ ਤੇ ਅਖੀਰ ਦੇ ਵਿੱਚ ਕੀ ਲੱਗਦਾ ਕਿ ਕਿੰਨੇ ਦਿਨਾਂ ਦੇ ਵਿੱਚ ਪਾਣੀ ਦਾ ਲੈਵਲ ਆ ਜਿਹੜਾ ਬਿਲਕੁਲ ਘਟ ਜਾਊਗਾ ਇੱਥੇ ਤੇ ਸਤਿਗੁਰ ਜਾਨਦਾ ਜੀ ਵਾਹਿਗੁਰੂ ਅੱਗੇ ਅਰਦਾਸ ਆ ਤੁਸੀਂ ਵੀ ਅਰਦਾਸ ਕਰੋ ਕਿਉਂਕਿ ਮੌਸਮ ਜੇ ਹਜੇ ਡੇਰਾ ਬਾਬਾ ਨਾਨਕ ਦਾ ਜਿੱਥੇ ਹਰ ਪਰਬਾਤ ਲੋਕ ਆ ਜਿੱਥੇ ਹਰਦੀ ਮਾਰ ਪਈ ਆ ਅਜੇ ਉਹ ਸਾਥ ਨਹੀਂ ਦੇ ਰਿਹਾ ਮੌਸਮ ਤੇ ਪਿੱਛੇ ਪਾਣੀ ਵੀ ਬਰਸਾਤ ਬਹੁਤ ਹੋ ਰਹੀ ਆ ਇਹ ਕਰਕੇ ਇੱਕੋ ਹੀ ਅਰਦਾਸ ਆ ਗੁਰਨਾਨ ਸਾਹਿਬ ਅੱਗੇ ਵੀ ਬਹੁਤ ਕੁਝ ਨੁਕਸਾਨ ਹੋ ਗਿਆ ਹੁਣ ਬਖਸ ਲੋ ਅਜਾ ਸਿਰਫ ਤੁਸੀਂ ਗਿਣਤੀ ਕੀਤੀ ਹੈ ਵੀ ਪਿੰਡ ਕਿੰਨੇ ਕਨੇ ਇਸਮਾਰ ਹੇਟ ਬਾਬਾ ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਪਿੰਡ ਹੈਗੇ ਨੇ ਐਸਵਲ 118 ਪਿੰਡ ਇਹ ਸਾਰੇ ਪਾਣੀ ਵਿੱਚ ਡੁੱਬੇ ਹੋਏ ਨੇ ਹਾਂਜੀ ਤੇ ਜਿਹੜੇ ਮਤਲਬ ਰੋਡ ਤੋਂ ਪਿੰਡ ਡੇਰਾ ਬਾਬਾ ਨਾਨਕ ਬਾਰਡਰ ਤੋਂ ਪਾਰਿਆ ਨਾ ਉਹ ਤੇ ਉੱਥੇ ਤਾਂ ਬਹੁਤ ਵੱਡਾ ਭਾਰੀ ਨੁਕਸਾਨ ਹੋ ਗਿਆ ਜਿਹੜੇ ਬਾਰਡਰ ਦੇ ਬਿਲਕੁਲ ਨਾਲ ਨੇ ਬਾਰਡਰ ਤੋਂ ਅਗਲੇ ਪਾਸੇ ਰਾਵੀ ਤੋਂ ਪਾਰ ਹਾਂਜੀ ਜਿੱਥੇ ਫੌਜ਼ੀਆਂ ਚੱਕੀਆਂ ਸੀ ਫੌਜ ਵੀ ਪਿੱਛੇ ਆ ਗਈ ਆ ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ ਹਾਂਜੀ ਬੀਐਸਐਸਬ ਨੂੰ ਵੀ ਰੈਸਕਿਊ ਕਰ ਲਿਆ ਗਿਆ ਠੀਕ ਹੈ ਹਾਂਜੀ ਧੰਨਵਾਦ ਬਾਬਾ ਸੋ ਇਹ ਤਸਵੀਰਾਂ ਦੇਖੋ ਕਿ ਇਸ ਵੇਲੇ ਇੱਥੋਂ ਰੈਸਕਿਊ ਟੀਮਾਂ ਜਾਂਦੀਆਂ ਨੇ ਐਨਡੀਆਰਫ ਦੀ ਟੀਮ ਨਾਲ ਹੈ ਔਰ ਇੱਥੋਂ ਹਾਈਵੇ ਦੇ ਉੱਤੇ ਅਸੀਂ ਇਸ ਵੇਲੇ ਮੌਜੂਦ ਹਾਈਵੇ ਦੇ ਬਿਲਕੁਲ ਨਾਲ ਇਹ ਪਿੰਡ ਨੇ ਜਿੰਨਾ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਇਸ ਵੇਲੇ ਆਇਆ ਹੋਇਆ ਤੇ ਪਿੰਡਾਂ ਦੇ ਵਿੱਚ ਪਾਣੀ ਵਧਣ ਕਾਰਨ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਤਾਂ ਹੋਏ ਨੇ ਤੇ ਨਾਲ ਲੋਕਲ ਰੈਸਕਿਊ ਕੀਤਾ ਜਾ ਰਿਹਾ ਜਿਹੜੇ ਲੋਕ ਰੈਸਕਿਊ ਨਹੀਂ ਹੋਣਾ ਚਾਹੁੰਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਰਪਾ ਕਰਕੇ ਘਰਾਂ ਦੇ ਵਿੱਚੋਂ ਬਾਹਰ ਆਓ ਤੁਹਾਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਈਏ ਲੇਕਿਨ ਕਈ ਲੋਕ ਅਜੇ ਵੀ ਨੇ ਜਿਹੜੇ ਹਲੇ ਵੀ ਛਤਾਂ ਦੇ ਉੱਤੇ ਰਹਿ ਰਹੇ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਇੱਥੇ ਮੈਡੀਕਲ ਜਿਹੜੀ ਸਹੂਲਤ ਦਿੱਤੀ ਜਾਵੇ ਜਾਂ ਸਾਨੂੰ ਰਾਸ਼ਨ ਦੇ ਦਿੱਤਾ ਜਾਵੇ ਅਸੀਂ ਇੱਥੇ ਘਰ ਛੱਡ ਕੇ ਨਹੀਂ ਜਾਵਾਂਗੇ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਜ਼ੋਰ ਪਾਇਆ ਜਾ ਰਿਹਾ ਹੈ ਕਿਉਂਕਿ ਪਾਣੀ ਦਾ ਲੈਵਲ ਕਦੇ ਵਧ ਰਿਹਾ ਕਦੇ ਘਟ ਰਿਹਾ ਹੈ ਇਸ ਕਰਕੇ ਅੱਗੇ ਉਹਨਾਂ ਨੂੰ ਮੁਸ਼ਕਲ ਹੋ ਸਕਦੀ ਹੈ ਲੇਕਿਨ ਦੂਸਰੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ ਜਿਨ੍ਹਾਂ ਦਾ ਕਹਿਣਾ ਕਿ ਸਾਡਾ ਘਰ ਹੈ ਜਿਹੜਾ ਉਸ ਨੂੰ ਛੱਡ ਨਹੀਂ ਸਕਦੇ ਹੈਗੇ ਔਰ ਘਰ ਦੀ ਦੇਖ-ਰੇਖ ਵੀ ਕਰਨੀ ਹੈ ਕਿ ਘਰ ਦੇ ਵਿੱਚ ਕਿਤੇ ਕੋਈ ਚੋਰੀ ਨਾ ਹੋ ਜਾਵੇ ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਲੋਕਾਂ ਦੇ ਸਮਾਨ ਹੈ ਜਿਹੜੇ ਚੋਰੀ ਹੋਏ ਨੇ ਇਸ ਕਰਕੇ ਲੋਕ ਘਰਾਂ ਇਹੀ ਆਸ ਕਰ ਰਹੇ ਨੇ ਕਿ ਕੁਝ ਦਿਨਾਂ ਦੇ ਵਿੱਚ ਪਾਣੀ ਜਿਹੜਾ ਬਿਲਕੁਲ ਪੱਦਰ ਨੀਵਾ ਆ ਜਾਵੇ ਤੇ ਇਹਨਾਂ ਦੇ ਪਿੰਡ ਦੇ ਜਿਹੜੇ ਘਰ ਨੇ ਉਹ ਬਚ ਸਕਣ ਸੋ ਵਧੇਰੇ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ